ਚਲੋ ਬਈ।
ਖਾਲਸਾ ਜੀ, ਅੱਜ ਸਾਨੂੰ ਤੁਸੀਂ ਆਨੰਦਪੁਰ ਸਾਹਿਬ ਦਾ ਮਤਲਬ ਇਤਿਹਾਸ ਸੁਣਾਓ। ਗੁਰੂ ਗੋਬਿੰਦ ਸਿੰਘ ਦੇ ਜੰਗ ਲੜਨ ਦਾ ਕੀ ਕਾਰਨ ਸੀ ਜਾਂ ਉਹ ਜਿਹੜੇ ਮੁਗਲ ਬਾਦਸ਼ਾਹੀ ਕਿਉਂ ਲੜਦੇ ਸੀ?
ਹਾਂ, ਉਹ ਸਾਧ ਸੰਗਤ, ਪਤਾ ਕੀ ਚੱਕਰ ਹੈ, ਇਹ ਜਿਹੜੇ 22 ਧਾਰ ਦੇ ਰਾਜੇ ਸੀ, ਇਹ ਔਰੰਗਜ਼ੇਬ ਦੇ ਨਾਲ ਮਿਲੇ ਹੋਏ ਸੀ। ਤੇ ਔਰੰਗਜ਼ੇਬ ਇਹਨਾਂ ਤੋਂ ਮਤਲਬ ਮਾਲੀਆ ਕਰਾਉਂਦਾ ਸੀ ਤੇ ਹੁਣ ਗੁਰੂ ਸਾਹਿਬ ਮਾਲੀਆ ਭਰਦੇ ਨਹੀਂ ਸੀ। ਬਾਕੀ ਹਿੰਦੂ ਤਾਂ ਆਪਾਂ ਗੁਰੂ ਨਾਨਕ ਤੋਂ ਮਹਾਰਾਜ ਤੋਂ ਲੈ ਕੇ ਪਹਿਲਾਂ ਤੋਂ ਹੀ ਆਪਣੇ ਨਾਲ ਇਹ ਪੂਰਾ ਹੀ ਲੱਗਦਾ ਤੁਰਿਆ ਆਇਆ।
ਖਾਰ ਖਾਂਦੇ।
ਹਾਂ, ਇਹ ਖਾਰ ਖਾਂਦੇ ਸੀਗੇ। ਹੁਣ ਗੁਰੂ ਜੀ ਨੇ ਪਹਿਲੇ ਦਿਨ ਜਿਹੜੀ ਵਾਰਤਾ ਹੋਈ ਹੈ, ਹੁਣ ਉਹਨਾਂ ਨੇ ਕੀ ਕਰਿਆ ਨਾ, ਉਹਨਾਂ ਨੇ ਘੇਰਾ ਪਾ ਲਿਆ ਆ ਕੇ ਅਨੰਦਪੁਰ ਸਾਹਿਬ ਦੇ। ਮਹਾਰਾਜ ਨੂੰ ਕਹਿੰਦੇ ਵੀ ਕਿਲ੍ਹਾ ਛੱਡ ਜਾਓ। ਮਹਾਰਾਜ ਕਹਿੰਦੇ ਵੀ ਨਹੀਂ, ਇਸ ਤਰ੍ਹਾਂ ਨਹੀਂ। ਪਹਿਲਾਂ ਜੰਗ ਯੁੱਧ ਹੁੰਦੇ ਰਹੇ, ਜੰਗਾਂ ਉਹਨਾਂ ਦੇ ਚਿੱਤ ਸੀ ਵੀ ਛੱਡ ਜਾਣਗੇ, ਐਂ ਵੀ ਜਿਵੇਂ ਅੱਗੇ ਛੱਡ ਜਾਂਦੇ। ਪਰ ਮਹਾਰਾਜ ਹੁਣ ਉੱਥੇ 35 ਸਾਲ ਮਹਾਰਾਜ ਨੇ ਉੱਥੇ 33 ਸਾਲ ਗੁਜ਼ਾਰੇ, 35 ਸਾਲ ਹੈ ਤੇ 33 ਸਾਲ ਕੁਛ ਮਹੀਨੇ ਗੁਰਗੱਦੀ ਤੇ ਰਹੇ ਆ ਅਨੰਦਪੁਰ ਦੀ ਤੇ 10ਵੇਂ ਪਾਤਸ਼ਾਹ ਦੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹਨਾਂ ਨੇ 22 ਧਾਰ ਦੇ ਰਾਜਿਆਂ ਨੇ ਕੀ ਕਰਿਆ ਤੇ ਘੇਰਾ ਪਾ ਲਿਆ। ਮਹਾਰਾਜ ਕਹਿੰਦੇ ਵੀ ਤੁਸੀਂ ਇੱਥੋਂ ਨਿਕਲੋ, ਤੇ ਮਹਾਰਾਜ ਨਹੀਂ ਨਿਕਲੇ। ਉਹ ਘੇਰਾ ਪਾ ਕੇ ਬੰਦ ਕਰ ਦਿੱਤੇ, ਰਸਤਾ ਬੰਦ ਕਰ ਦਿੱਤੀਆਂ ਚਾਰ ਚੁਫੇਰੋਂ ਵੀ ਆਪੇ ਔਖੇ ਹੋ ਕੇ ਨਿਕਲਣਗੇ। ਹੁਣ ਜਿਹੜੇ ਸਿੰਘ ਅੱਗੇ ਤਾਂ ਕਣਕ ਕੋਈ ਲਿਆਉਂਦਾ, ਕੋਈ ਕੁਛ ਲਿਆਉਂਦਾ ਸੀ, ਕੋਈ ਕੁਛ ਲਿਆਉਂਦਾ ਸੀ, ਜਾਂ ਖੇਤੀ ਕਰਦੇ ਸੀ ਆਪਣੇ ਜਿਹੜੇ ਉੱਥੇ ਰਹਿਣ ਵਾਲੇ ਸੀ ਅਨੰਦਪੁਰ ਵਾਲੇ, ਉਹਨਾਂ ਤੋਂ ਮਤਲਬ ਰਾਸ਼ਨ ਪੱਤਾ ਆ ਜਾਂਦਾ ਸੀ। ਹੁਣ ਅੰਦਰੋਂ ਰਾਸ਼ਨ ਬੰਦ ਹੋ ਗਿਆ, ਉਧਰੋਂ ਦਰਿਆ ਦਾ ਪਾਣੀ ਬੰਦ ਕਰਨ ਲੱਗ ਗਏ। ਕੋਲ ਦੀ ਸਤਲੁਜ ਜੀ ਸਤਲੁਜ ਚੱਲਦਾ ਸੀ। ਤੇ ਉਧਰੋਂ ਉਹਨਾਂ ਨੇ ਸਿੰਘਾਂ ਨੂੰ ਦਾਣਾ ਪੱਠਾ ਨਾ ਆਉਣ ਲੱਗ ਗਿਆ ਘੋੜਿਆਂ ਵਾਸਤੇ। ਹੁਣ 7 ਮਹੀਨੇ ਦਾ ਘੇਰਾ ਪਾ ਕੇ ਬਹਿ ਗਏ ਤੇ ਨਾਲ ਪਹਿਲਾਂ ਜੰਗ ਕਰਦੇ ਮਹਾਰਾਜ ਨੂੰ ਤੰਗ ਕਰਿਆ ਪੂਰਾ। ਬਾਅਦ ਦੇ ਵਿੱਚ ਰੌਲਾ ਪਿਆ ਵੀ ਸਾਨੂੰ ਚੀਜ਼ਾਂ ਨਹੀਂ ਦਿੱਤੀਆਂ ਜਿਹੜੀਆਂ ਮਹਾਰਾਜ ਤੋਂ ਮੰਗਦੇ ਸੀ। ਰੌਲਾ ਇਹਨਾਂ ਗੱਲਾਂ ਦਾ ਸੀ ਤੇ ਮਹਾਰਾਜ ਅੰਦਰ ਬੈਠੇ ਆ। ਹੁਣ ਅੰਦਰ ਬੈਠੇ ਤੇ ਜਦੋਂ ਘੇਰਾ ਪੈ ਗਿਆ, ਸਿੰਘ ਜਾਂਦੇ ਆ ਟੁਕੜੀਆਂ ਦੇ, ਜਦੋਂ ਕਿਤੇ ਲੋਟ ਲੱਗਦਾ ਉਹਨਾਂ ਤੋਂ ਲੁੱਟ ਲੱਟ ਲਿਆਉਂਦੇ ਆ, ਕਿਤੇ ਪਾਣੀ ਭਰ ਲਿਆਉਂਦੇ ਆ, ਕਿਤੇ ਘਾਹ ਪੱਠਾ ਲਿਆਉਂਦੇ, ਪਰ ਓਨਾ ਨਹੀਂ ਮਿਲਦਾ ਜਿੰਨਾ ਅੰਦਰ ਲੋੜ ਆ। ਹੌਲੀ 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 ਕੀ ਹੋਇਆ ਤੇ ਭਾਈ ਸਾਹਿਬ ਸਿੰਘ ਕਹਿਣ ਲੱਗੇ, ਮਹਾਰਾਜ ਵੀ ਆਪਾਂ ਤਾਂ ਭੁੱਖੇ ਮਰਨ ਲੱਗ ਗਏ, ਵੀ ਇਹ ਤਾਂ ਘੇਰਾ ਪਾਈ ਬੈਠੇ, ਕੀ ਪਤਾ ਹੁਣ ਕਦੋਂ ਹਟਣਗੇ, ਤੇ ਵੀ ਆਪਾਂ ਇੱਥੋਂ ਵੀ ਆਪਾਂ ਚੱਲ ਗਏ, ਛੱਡ ਚੱਲ ਗਏ ਅਨੰਦਪੁਰ ਦਾ ਕਿਲ੍ਹਾ। ਮਹਾਰਾਜ ਕਹਿੰਦੇ ਵੀ ਨਹੀਂ, ਤੁਸੀਂ ਕੁਛ ਟਾਈਮ ਠਹਿਰੋ, ਕੋਈ ਨਹੀਂ, ਤੁਹਾਨੂੰ ਜਦੋਂ ਅਸੀਂ ਆਗਿਆ ਦੇਵਾਂਗੇ, ਤੁਹਾਡੀ ਰੱਖਿਆ ਵੀ ਕਰਾਂਗੇ, ਤੁਹਾਡੀ ਆਗਿਆ ਵੀ। ਹੁਣ ਇਹ ਤੁਹਾਨੂੰ ਬਾਹਰ, ਤੁਸੀਂ ਹੁਣ ਤੁਹਾਨੂੰ ਮੈਂ ਕੱਢ ਦਿੰਦਾ ਤੇ ਇਹ ਤੁਹਾਨੂੰ ਮਾਰਨਗੇ।
ਮਾਰ ਦੇਣਗੇ।
ਤੇ ਚੱਲ ਫੇਰ ਟਿਕ ਜਾਣ ਸਿੰਘ, ਫੇਰ ਟੋਲੀਆਂ ਟਾਲੀਆਂ 'ਚ ਜਾਇਆ ਕਰਨ ਵਿਚਾਰੇ, ਫੇਰ ਲੁੱਟ ਲੱਟ ਕੇ ਲਿਆਇਆ ਕਰਨ ਤੇ ਫੇਰ ਜਿੰਨਾ ਕੁ ਦਾਣਾ ਫੱਕਾ ਹੁੰਦਾ ਖਾ ਖੂ ਲੈਂਦੇ, ਫੇਰ ਭੁੱਖੇ ਮਰਨ। ਆਖਰ ਨੂੰ ਉਹ ਘੇਰਾ ਨਾ ਤੰਗ ਕਰੀ ਆਏ।
ਜਦੋਂ ਘੇਰਾ ਤੰਗ ਕਰੀ ਆਏ ਤੇ ਫਿਰ ਅੰਦਰ ਸਿੱਖਾਂ ਨੇ ਆਪਣੇ ਦਰਖਤਾਂ ਦੀ, ਜਿਵੇਂ ਹੁਣ ਆਪਾਂ ਇਹਦੇ ਅੰਦਰ ਅੰਦਰ ਹੀ ਰਹਿਣਾ ਹੋਵੇ, ਦਰਖਤਾਂ ਦੀਆਂ ਛਿੱਲਾਂ ਵੀ ਖਾ ਲਈਆਂ, ਪੱਤੇ ਵੀ ਖਾ ਲਏ, ਜੋ ਸਮਾਨ ਬਚਦਾ ਸੀ ਖਾ ਲਿਆ, ਕੁਛ ਨਹੀਂ ਛੱਡਿਆ ਰਹਿ ਗਿਆ।
ਹਾਂ। ਹਾਂ। ਹਾਂ।
ਤੇ ਘੋੜੇ ਵੀ ਮਾਰ ਮਾਰ ਖਾਧੇ।
ਹਾਂ।
ਤੇ ਉਧਰ ਭਾਈ ਫਿਰ ਸਿੰਘ ਕਹਿਣ ਲੱਗੇ ਵੀ ਮਹਾਰਾਜ ਅਸੀਂ ਤਾਂ ਵੀ ਨਹੀਂ, ਅਸੀਂ ਨਹੀਂ ਰਹਿਣਾ।
ਹਾਂ।
ਮਹਾਰਾਜ ਕਹਿੰਦੇ ਵੀ ਇਉਂ ਕਰੋ ਵੀ ਜਿਹਨੇ ਜਾਣਾ ਜਾ ਸਕਦੇ ਆ।
ਹਾਂ।
ਨਾ ਤਾਂ ਮਹਾਰਾਜ ਨੇ ਆਪ ਦਾ ਪਰਿਵਾਰ ਕੱਢਿਆ ਅੰਦਰੋਂ, ਨਾ ਆਪਦੇ ਬੱਚੇ ਕੱਢੇ, ਨਾ ਆਪ ਨਿਕਲੇ।
ਹਾਂ।
ਸਿੰਘਾਂ ਨੂੰ ਇਹ ਗੱਲ ਕਹਿੰਦੇ ਰਹੇ ਆ ਵੀ ਸਿੰਘੋ ਥੋੜ੍ਹਾ ਜਿਹਾ ਟਾਈਮ ਠਹਿਰੋ, ਫਿਰ ਕੱਲ੍ਹ ਨੂੰ ਤੁਸੀਂ ਕਹੋਗੇ ਗੁਰੂ ਨੇ ਸਾਡੀ ਰੱਖਿਆ ਨਹੀਂ ਕਰੀ, ਤੇ ਜੇ ਤੁਸੀਂ ਮੇਰੇ ਆਖੇ ਚੱਲੋ ਮੈਂ ਤੁਹਾਡੀ ਰੱਖਿਆ ਵੀ ਕਰੂੰਗਾ, ਸਾਰਾ ਕੁਛ ਕਰੂੰ, ਤੁਹਾਨੂੰ ਰਾਜ ਭਾਗ ਵੀ ਦਵਾਊਂ, ਤੇ ਟਿਕ ਜਾਓ ਥੋੜ੍ਹਾ।
ਹਾਂ। ਰੱਖਿਆ। ਹਾਂ।
ਹੁਣ ਉਹ ਭੁੱਖ ਨਾ ਟਿਕਣ ਦੇਵੇ, ਸਿਆਣੇ ਕਹਿੰਦੇ ਮੌਤ ਨਾਲੋਂ ਭੈੜੀ ਆ ਭੁੱਖ, ਤੇ ਹਾਂ ਭਾਈ ਉਹ ਨਾ ਟਿਕਣ ਦੇਵੇ।
ਹਾਂ, ਭੁੱਖ ਭੈੜੀ ਆ। ਸਹੀ ਗੱਲ ਹੈ।
ਤੇ ਮਹਾਰਾਜ ਨੇ ਇੱਕ ਦਿਨ ਆਰਡਰ ਕਰਤਾ ਵੀ ਜਿਹੜੇ ਬਾਲ ਬੱਚਿਆਂ ਵਾਲਾ ਪਰਿਵਾਰ ਆ ਸਾਰੇ ਚਲੇ ਜਾਓ ਤੇ ਬੁੱਢੇ ਠੇਰੇ ਚਲੇ ਜਾਓ, ਦੂਜੇ ਤਾਂ ਜਾਂ ਕੱਟ ਲੈਣਗੇ ਸਮਾਂ ਕੋਈ ਜੰਗ ਵੀ ਲੜ ਲੈਣਗੇ, ਵੀ ਇਹ ਔਖੇ ਹੋਣਗੇ ਵੀ ਇਹਨਾਂ ਦੀ ਕਿਤੇ ਪੱਤ ਨਾ ਲੁੱਟਣ ਇਹ ਜੇ ਆਹ ਬਾਈ ਧਾਰ ਦੇ ਰਾਜੇ।
ਹਾਂ। ਹਾਂ। ਹਾਂ।
ਚਲੋ ਸੰਗਤ ਕੱਢਤੀ, ਜਿਹੜੇ ਦੂਰ ਦੂਰ ਜਦੋਂ ਬੈਠੇ ਸੀ ਉਦੋਂ ਸੰਗਤ ਨਿਕਲ ਗਈ। ਦੱਸਦੇ ਵੀ ਇੱਕ ਜਨਾਨੀ ਅੜ ਗਈ, ਉਹਦਾ ਨਾਂ ਸੀ ਕਨੀ, ਇਹਦੇ ਵਿੱਚ ਦੱਸਦੇ ਆ ਇਤਿਹਾਸ ਦੇ ਵਿੱਚ ਕਨੀ ਵੀਰਤਾ ਸੀ ਕਨੀ ਸੀਰਤਾ ਹੈ ਜੇ ਨਾਂ ਸੀ ਉਹ ਕੁੜੀ ਦਾ, ਜਨਾਨੀ ਦਾ।
ਹਾਂ।
ਉਹ ਕਹਿੰਦੀ ਵੀ ਮਹਾਰਾਜ ਮੈਂ ਨਹੀਂ ਛੱਡਣਾ ਵੀ ਇੱਥੇ।
ਹਾਂ।
ਤੇ ਸਿੰਘ ਜਾ ਕੇ ਕਹਿੰਦੇ ਮਹਾਰਾਜ ਹੋਰ ਤਾਂ ਪਰਿਵਾਰ ਗਏ ਉੱਠ, ਵੀ ਇੱਕ ਜਨਾਨੀ ਇੱਕ ਪਰਿਵਾਰ ਆ, ਉਹ ਕਹਿੰਦੇ ਵੀ ਅਸੀਂ ਨਹੀਂ ਜਾਣਾ।
ਹਾਂ।
ਮਹਾਰਾਜ ਕਹਿੰਦੇ ਉਹਨੂੰ ਲਿਆਓ ਮੇਰੇ ਕੋਲੇ ਸੱਦ ਕੇ। ਮਹਾਰਾਜ ਦਸਵੇਂ ਪਾਤਸ਼ਾਹ ਨੇ ਭਾਈ ਉਹਨੂੰ ਸੱਦਿਆ, ਕੀ ਗੱਲ ਭਾਈ ਹੋਰ ਸਾਰੇ ਅਸੀਂ ਇੱਥੋਂ ਬੱਚੇ ਜਵਾਕ ਜੱਲਾ ਕੱਢਤਾ ਵੀ ਤੁਸੀਂ ਨਹੀਂ, ਕੀ ਗੱਲ ਤੁਸੀਂ ਕਾਹਤੋਂ ਨਹੀਂ ਜਾਂਦੇ?
ਹਾਂ, ਤੁਸੀਂ ਨਹੀਂ ਜਾਂਦੇ।
ਉਹ ਕਹਿੰਦੇ ਵੀ ਸਾਡਾ ਬਾਲ ਬੱਚਾ, ਸਾਡਾ ਤਾਂ ਰਿਸ਼ਤੇਦਾਰੀ ਤੁਸੀਂ ਆ, ਸਾਡੇ ਜੋ ਕੁਛ ਆ ਮਹਾਰਾਜ ਨੂੰ ਕਹਿੰਦੇ ਤੁਸੀਂ ਆ, ਵੀ ਅਸੀਂ ਤੁਹਾਨੂੰ ਛੱਡ ਕੇ ਅਸੀਂ ਕਿਵੇਂ ਚਲੇ ਜਾਈਏ, ਵੀ ਅਸੀਂ ਨਹੀਂ ਜਾਣਾ।
ਹਾਂ।
ਉਹ ਕਹਿੰਦੇ ਵੀ ਠੀਕ ਆ ਭਾਈ। ਮਹਾਰਾਜ ਨੇ ਆਖਿਆ ਵੀ ਚਲੋ ਠੀਕ ਆ ਭਾਈ ਇਹਨਾਂ ਨੂੰ ਰਹਿਣ ਦਿਓ, ਕਿਉਂਕਿ ਉਹਨਾਂ ਨੂੰ ਪਾ ਲਿਆ ਸੀ ਗੁਰੂ ਨੂੰ।
ਜੀ।
ਜਦੋਂ ਪਾ ਲਿਆ ਤੇ ਮਹਾਰਾਜ ਸਾਧ ਸੰਗਤ ਦੇ ਤੇ ਜਦੋਂ ਰਹਿ ਗਏ ਨਾ ਫਿਰ ਸਾਰਾ ਆਪਦਾ ਪਰਿਵਾਰ ਮਹਾਰਾਜ ਦਾ ਤੇ ਥੋੜ੍ਹੇ 500 ਕਹਿੰਦੇ ਦੱਸਦੇ ਵੀ 5000 ਦੇ ਵਿੱਚੋਂ 500 ਸਿੰਘ ਤੇ ਰਹਿ ਗਿਆ ਸਾਰਾ ਅਖੀਰ ਨੂੰ।
ਹਾਂ। ਰਹਿ ਗਏ। ਹਾਂ।
ਉਹ ਵੀ ਹੁਣ ਭੱਜੋਂ ਭੱਜੋਂ ਕਰਦੇ ਆ।
ਹਾਂ, ਭੁੱਖ ਸਤਾਉਂਦੇ।
ਹਾਂ, ਤੇ ਮਹਾਰਾਜ ਕਹਿੰਦੇ ਉਹ ਤੁਸੀਂ ਜਾਣ ਨੂੰ ਫਿਰਦੇ ਆ, ਮੰਨ ਜੋ ਤੁਸੀਂ 2 ਦਿਨ ਠਹਿਰ ਜਾਓ, 3 ਦਿਨ, ਤੇ ਆਪਾਂ ਨਿਕਲ ਚੱਲਾਂਗੇ, ਤੁਹਾਡੀ ਅਸੀਂ ਰੱਖਿਆ ਕਰਾਂਗੇ।
ਹਾਂ।
ਕਹਿੰਦੇ ਮਹਾਰਾਜ ਸਾਤੋਂ ਤਾਂ ਘੰਟਾ ਵੀ ਨਹੀਂ ਕੱਟਿਆ ਜਾਂਦਾ, ਸਿੰਘ ਇੰਨੇ ਔਖੇ ਹੋ ਗਏ। ਹਾਂ, ਤੇ ਭਾਈ ਮਹਾਰਾਜ ਨੇ ਕੀ ਕਰਿਆ, ਮਹਾਰਾਜ ਕਹਿੰਦੇ ਚੰਗਾ ਫਿਰ ਇਉਂ ਕਰੋ, ਜੇ ਨਹੀਂ ਰਹਿਣਾ ਤਾਂ ਫਿਰ ਜਿੰਨਾ ਉੱਥੇ ਪਿਆ ਸੀ ਪੈਸਾ ਧੇਲਾ ਸਾਰਾ ਸਤਲੁਜ ਦੀ ਭੇਟ ਕਰਤਾ ਮਹਾਰਾਜ ਨੇ।
ਹਾਂ। ਹਾਂ।
ਤੇ ਜਿੰਨਾ ਸੋਨਾ ਸੀ ਅੰਦਰ ਜਿਹੜਾ ਪਿਆ ਸੀ ਸਤਿਗੁਰ ਕੋਲੇ, ਉਹਨੇ ਵੀ ਆਪਦੇ ਸਿੰਘਾਂ ਦੇ ਰਾਹੀਂ, ਜਿੰਨਾ ਸਿੰਘਾਂ ਨੂੰ ਪਤਾ ਸੀ ਸਾਰੀ ਗੱਲ ਦਾ, ਉਹਨਾਂ ਦੇ ਰਾਹੀਂ ਸਤਲੁਜ ਦੇ ਸਪੁਰਦ ਕਰਿਆ।
ਹਾਂ। ਹਾਂ।
ਹੈਂ, ਫਿਰ ਮਹਾਰਾਜ ਜਿਹੜੇ ਉੱਥੇ ਮਤਲਬ ਆਪਣੇ ਕਿੱਡੇ ਕਿੱਡੀਆਂ ਚਾਨਣੀਆਂ ਜਿਹੜੀਆਂ ਮਹਾਰਾਜ ਦੇ ਉੱਤੇ ਲੱਗਦੀਆਂ ਸੀ, ਉਹਨਾਂ ਨੂੰ ਅਗਨੀ ਲਾਈ, ਅੱਗ ਲਾਈ।
ਹਾਂਜੀ। ਹਾਂ।
ਫਿਰ ਜਿਹੜੇ ਆਪਣੇ ਰਣਜੀਤ ਨਗਾਰਾ ਕਿੰਨਾ ਵੱਜਦਾ ਹੁੰਦਾ ਸੀ, ਕੁਛ ਨਹੀਂ ਚੱਕਿਆ ਮਹਾਰਾਜ ਨੇ ਅਨੰਦਪੁਰ ਚੋਂ, ਖਾਲੀ ਨਿਕਲੇ ਆ।
ਹਾਂ ਬਾਈ।
ਉਹ ਵੀ ਉੱਥੇ ਸਤਲੁਜ ਦੇ ਦਰਿਆ 'ਚ ਰੋੜਤਾ। ਮਹਾਰਾਜ ਨੇ ਜੋ ਚੰਗਾ ਚੰਗਾ ਸਮਾਨ ਸਤਲੁਜ ਦਰਿਆ ਨੂੰ ਕਹਿਤਾ, ਲੈ ਵੀ ਜਲ ਦੇਵਤਾ ਮੇਰਾ ਖਾਲਸਾ ਆਊ ਕਿਸੇ ਟਾਈਮ ਇੱਥੇ, ਤੇ ਉਹ ਤੇਥੋਂ ਮੰਗੂਗਾ ਅਮਾਨਤ, ਤੇ ਉਦੋਂ ਮੇਰੀ ਅਮਾਨਤ ਉਹਨੂੰ ਦੇ ਦੀਂ, ਤੇ ਇੱਥੇ ਲੰਗਰ ਚੱਲਣਗੇ ਅਨੰਦਪੁਰ 'ਚ। ਤੇ ਦਰਿਆ ਨੂੰ ਭੇਟਾ ਕਰਤਾ। ਤੇ ਸਤਿਗੁਰ ਕਹਿੰਦੇ ਚੰਗਾ ਭਾਈ ਚਲੋ। ਪਹਿਲੀ ਰਾਤ ਨੂੰ ਜਦੋਂ ਗੱਡੇ ਲੱਦੇ ਤੇ ਵਿੱਚ ਕੀ ਪਾਤਾ, ਗੋਹਾ ਪਾਤਾ, ਹੋਰ ਹੱਡ ਹੁੱਡ ਪਾ ਤੇ ਲਟਰ ਪਟ ਪਾ ਕੇ ਜਦੋਂ ਗੱਡੇ ਕੱਢੇ ਬਾਹਰ ਤੇ ਗਧੀਆਂ ਤੇ ਲੱਦਿਆ ਸਮਾਨ ਕੱਢਿਆ, ਤੇ ਉਹ ਤਾਂ ਭਾਈ ਦਾਲੇ ਹੋ ਗਏ, ਦਾਲੇ ਲੁੱਟ ਲਿਆ।
ਹਾਂ। ਹਾਂ, ਵੀ ਮਾਲ ਲੁੱਟ ਲਿਆ।
ਹਾਂ ਵੀ ਇਹ ਤਾਂ ਮਹਾਰਾਜ ਦਾ ਪੈਸਾ ਧੇਲਾ ਲੈ ਚੱਲੇ ਕੱਢ ਕੇ।
ਹਾਂ।
ਹੁਣ ਮਹਾਰਾਜ ਦਾ ਪੈਸਾ ਧੇਲਾ ਤਾਂ ਸਤਲੁਜ ਸੁੱਟਤਾ।
ਹਾਂ।
ਹਾਂ, ਜਦੋਂ ਭਾਈ ਉਹ ਆ ਗੱਲ ਹੋਈ ਤੇ ਹੋ ਗਏ ਦਾਲੇ। ਮਹਾਰਾਜ ਕਹਿੰਦੇ ਕਿਉਂ ਆਈਂ ਤੁਹਾਡੇ ਨਾਲ ਇਹਨਾਂ ਨੇ ਜੰਗ ਯੁੱਧ ਕਰਨਾ ਤੇ ਤੁਸੀਂ ਹਜੇ ਵੀ ਟਿਕ ਜਾਓ, ਫਿਰ ਵੀ ਨਹੀਂ ਟਿਕੇ।
ਕਰਨਾ। ਟੇਕ।
ਚੱਲ ਮਹਾਰਾਜ ਕਹਿੰਦੇ ਚੰਗਾ ਭਾਈ ਅੱਜ ਆਪਾਂ ਰਾਤ ਨੂੰ 1 ਵਜੇ ਅਨੰਦਪੁਰ ਛੱਡ ਦੇਣਾ। ਮਹਾਰਾਜ ਨੇ ਕੀ ਕਰਿਆ ਤੇ ਗਲੀਆਂ ਪੈ ਗਏ ਅਨੰਦਪੁਰ ਦੀਆਂ, ਗਲੀਆਂ ਦੇ ਵਿੱਚ ਦੇਂਦੇ ਫਿਰਦੇ ਆ ਸੰਗਤ ਨੂੰ ਵੀ ਅੱਜ ਅਸੀਂ ਮੁੜ ਕੇ ਇਸ ਜਗ੍ਹਾ ਤੇ ਆਉਣਾ ਨਹੀਂ, ਅੱਜ ਅਸੀਂ ਇਹਨੂੰ ਛੱਡ ਚੱਲੇ ਹਾਂ।
ਹਾਂਜੀ। ਆਉਣਾ।
ਹੈਂ ਤੇ ਛੱਡ ਚੱਲੇ। ਤੇ ਜਿਹੜੇ ਦੋਏ ਵੱਡੇ ਸਾਹਿਬਜ਼ਾਦੇ ਉਹਨਾਂ ਨੂੰ ਪੂਰੀ ਸੁਰਤ ਸੀ।
ਹਾਂ।
ਉਹਨਾਂ ਸਾਹਿਬਜ਼ਾਦੇ ਨੇ ਤਾਹਾਂ ਚੜ੍ਹੇ ਕਿਲ੍ਹੇ ਤੇ, ਚਾਰ ਚੁਫੇਰੇ ਨਿਗਾਹ ਮਾਰੀ ਵੀ ਅਸੀਂ ਇਹ ਧਰਤੀ ਤੇ ਖੇਡੇ ਆ, ਨਮਸਕਾਰਾਂ ਕਰੀਆਂ, ਭੱਜੇ ਨੱਠੇ ਆ, ਹਾਂ ਜਵਾਨ ਹੋਏ ਆ, ਤੇ ਅੱਜ ਇਹ ਧਰਤੀ ਮੁੜ ਕੇ ਅਸੀਂ ਇਹ ਧਰਤੀ ਤੇ ਨਹੀਂ ਆਉਣਾ।
ਹਾਂ। ਜਵਾਨ ਹੋਏ। ਹਾਂ।
ਉਹਨਾਂ ਨੂੰ ਪਤਾ ਸੀ ਇਹ ਗੱਲ ਦਾ। ਉਹਨਾਂ ਨੇ ਆਪਦੇ ਆੜੀਆਂ ਬੇਲਿਆਂ ਨੂੰ ਸਾਰਿਆਂ ਨੂੰ ਮਿਲੇ ਭੱਜ ਭੱਜ ਕੇ ਵੀ ਅਸੀਂ ਜਿਹੜੇ ਹੁਣ ਨਗਰ 'ਚ ਰਹਿੰਦੇ ਸੀ, ਜਿੰਨੇ ਕਿਸਾਨ ਸੀ ਉੱਥੋਂ ਦੇ ਉਹ ਵੀ ਮਹਾਰਾਜ ਦੇ ਨਾਲ ਤੁਰ ਪਏ ਸੀ, ਕੋਈ ਨਹੀਂ ਸੀ ਰਿਹਾ ਵੀ ਜੇ ਤੁਸੀਂ ਚੱਲੇ ਜੀ ਅਸੀਂ ਇੱਥੇ ਕੀ ਲੈਣਾ।
ਹਾਂ। ਹਾਂ। ਹਾਂ।
ਯਾਨੀ 700 ਬੰਦਾ ਹੋ ਗਿਆ ਸਾਰਾ, ਨਾਲ ਬੁੜੀਆਂ ਬੰਦੇ 700।
ਸਹੀ ਗੱਲ।
ਤੇ ਮਹਾਰਾਜ ਕਹਿੰਦੇ ਭਾਈ ਫਿਰ ਕੀ ਮਹਾਰਾਜ ਨੇ ਕਰਿਆ ਕਰਕੇ ਤੇ ਨੌਵੇਂ ਪਾਤਸ਼ਾਹ ਦੇ ਤੇ ਸੰਸਕਾਰ ਕਰਿਆ ਸੀ ਸੀਸਗੰਜ ਗੁਰਦੁਆਰਾ ਅੱਜ ਕੱਲ੍ਹ, ਉੱਥੇ ਮਹਾਰਾਜ ਗਏ ਤੇ ਉੱਥੇ ਅਰਦਾਸ ਕਰੀ ਸਤਿਗੁਰੂ ਜੀ ਨੇ, ਤੇ ਨਾਲੇ ਨੌਵੇਂ ਪਾਤਸ਼ਾਹ ਜੀ ਤੋਂ ਲਈ ਆਗਿਆ ਵੀ ਅਸੀਂ ਅਨੰਦਪੁਰ ਦਾ ਕਿਲ੍ਹਾ ਲੱਗੇ ਹਾਂ ਛੱਡਣ, ਤੇ ਮਹਾਰਾਜ ਸਾਡੀ ਮਤਲਬ ਮਦਦ ਕਰਿਓ। ਹੁਣ ਸਾਧ ਸੰਗਤ ਜਦੋਂ ਉੱਥੋਂ ਤੁਰਦੇ ਆ ਨਾ ਸਤਿਗੁਰੂ ਜੀ ਉੱਥੇ ਅਰਦਾਸ ਕਰਦੇ ਆ ਤੇ ਤਾਹਾਂ ਰੋਂਦੀ ਆ ਸੰਗਤ ਆ ਜਿਹੜੀ, ਤਾਂ ਹੀ ਕੋਈ ਬੋਲਦਾ ਨਹੀਂ ਕਿਸੇ ਨਾਲ, ਇੰਨਾ ਸੋਗ ਛਾ ਗਿਆ ਵੀ ਯਾਰ ਉਹ ਅਨੰਦਪੁਰ ਜਿੱਥੇ ਇੰਨੀਆਂ ਕਿ ਅੱਜ ਦੇਖ ਆਪਾਂ ਅਨੰਦਪੁਰ ਜਾਂਦੇ ਆ ਕਿੰਨੀ ਗਹਿਮਾ ਗਹਿਮੀ ਹੁੰਦੀ ਆ, ਤੇ ਜੇ ਉੱਥੋਂ ਆਪਾਂ ਜਾ ਕੇ ਕਹੀਏ ਵੀ ਅਸੀਂ ਮੁੜ ਕੇ ਇੱਥੇ ਆਉਣਾ ਨਹੀਂ ਤੇ ਹਾਲ ਕੀ ਹੋਊਗਾ ਉਹ ਕਿਲ੍ਹੇ ਦਾ।
ਹਾਂ। ਹਾਂ। ਸਹੀ ਗੱਲ। ਹਾਂ। ਹਾਂ, ਸਹੀ ਗੱਲ।
ਇੰਨੀ ਉਹਨਾਂ ਲੋਕਾਂ ਦੇ ਵਿੱਚ ਸਾਇਆ ਛਾ ਗਈ ਵੀ ਹੇ ਸੱਚੇ ਪਾਤਸ਼ਾਹ ਯਾਰ ਅਸੀਂ ਤਾਂ ਤੁਹਾਡੇ ਨਾਲ ਹੀ ਵੱਸਦੇ ਸੀ, ਕਿਵੇਂ ਹਾਥੀ ਫਿਰਦੇ, ਕਿਵੇਂ ਘੋੜੇ ਸੀ, ਕਿਵੇਂ ਗਗਨ ਦਮਾਮਾ ਵੱਜਦੇ, ਰਣਜੀਤ ਨਗਾਰੇ ਵੱਜਦੇ ਸੀ, ਕਿਵੇਂ ਜੰਗ ਯੁੱਧ ਹੁੰਦੇ ਸੀ, ਕਿਵੇਂ ਲੰਗਰ ਲੱਗਦੇ ਸੀ, ਵੀ ਅੱਜ ਤੁਸੀਂ ਛੱਡ ਕੇ ਹੀ ਚੱਲੇ ਚੱਲੇ ਆ ਸਾਰਾ ਕੁਛ ਹੀ।
ਹਾਂ। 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 ਹਾਂ।
ਵੀ ਇੱਕ ਇਹਨਾਂ ਦੇ ਫੌਜਾਂ ਦੇ ਸਪੁਰਦ। ਤੇ ਮਹਾਰਾਜ ਨੇ ਭਾਈ ਸਾਰੇ ਉਹ ਨੇ ਪੂਰੇ ਸੋਗ 'ਚ ਬੈਠੇ ਆ, ਉਹ ਕੋਈ ਨਹੀਂ ਬੋਲਦਾ। ਸਤਿਗੁਰੂ ਜੀ ਕਹਿੰਦੇ ਫਿਰ ਦੇਖ ਲਓ ਭਾਈ ਐਂ ਹਾਲਤ ਹੋਣੇ ਆ।
ਹਾਂ।
ਤੇ ਫਿਰ 1:30 ਵਜੇ ਦਾ 2:30 ਵਜੇ ਪਿਛਲੇ ਪਹਿਰ ਤੁਰਦੇ ਆ ਮਹਾਰਾਜ, 2 ਵਜੇ 1:30 ਵਜੇ ਤੁਰ ਕੇ ਤੇ ਫਿਰ ਉੱਥੇ ਅਰਦਾਸ ਕਰਕੇ ਤੁਰਦੇ ਆ। ਤੇ ਮਹਾਰਾਜ ਕਹਿੰਦੇ ਆਨੰਦਪੁਰ ਦੀ ਧਰਤੀ ਨੂੰ ਲੈ ਵੀ ਆਨੰਦਪੁਰ ਗਏ ਵਸਦੀ ਰਹੀਂ, ਅਸੀਂ ਮੁੜ ਕੇ ਨਹੀਂ ਆਉਣਾ।
ਹਾਂ।
ਜਦੋਂ ਇਹ ਗੱਲ ਕਹੀ, ਜਿਹੜੀ ਉੱਥੋਂ ਦੀ ਧਰਤੀ ਸੀ ਉਹ ਭਾਈ ਇੱਕ ਕੰਨਿਆ ਦਾ ਰੂਪ ਧਾਰ ਕੇ ਤੇ ਸਤਿਗੁਰੂ ਜੀ ਦੇ ਮੂਹਰੇ ਹੋ ਕੇ ਖੜ੍ਹ ਗਈ। ਕਹਿੰਦੇ ਮਹਾਰਾਜ ਵੀ ਤੁਸੀਂ ਆਹ ਗੱਲ ਨਹੀਂ ਸੀ ਕਹਿਣੀ, ਇਹ ਕੀ ਤੁਸੀਂ ਕਹਿੰਦਾ ਵੀ ਅਸੀਂ ਮੁੜ ਕੇ ਇੱਥੇ ਆਉਣਾ ਹੀ ਨਹੀਂ, ਵੀ ਤੁਸੀਂ ਪੁਕਾਰ ਕਰਤੀ ਵੀ ਅਸੀਂ ਫਿਰ ਮੈਂ ਇੱਥੇ ਕਿਵੇਂ ਰੂ, ਤੁਸੀਂ ਸਾਨੂੰ ਪ੍ਰਫੁੱਲਤ ਕਰਿਆ, ਤੁਸੀਂ ਸਾਨੂੰ ਇੱਥੇ ਰਹਿਣ ਬਹਿਣ ਲਾਇਆ, ਕਿੰਨੀ ਸੰਗਤ ਕਿੰਨੀ ਕਿਵੇਂ ਤੁਸੀਂ ਅੱਜ ਉਜਾੜ ਚੱਲੇ ਆ ਤੇ ਵੀ ਮੈਥੋਂ ਕੀ ਕਸੂਰ ਹੋ ਗਿਆ।
ਪੁਕਾਰ ਕਰ। ਹਾਂ। ਹਾਂ।
ਉਹ ਕਹਿੰਦੇ ਅੱਛਾ ਭਾਈ ਜੇ ਤੂੰ ਇੱਥੋਂ ਤਾਈਂ ਕਹਿੰਦੀ ਐ ਚੰਗਾ, ਅਸੀਂ ਕਹਿੰਦੇ 5 ਦਿਨ ਇੱਥੇ ਆਪਣਾ ਹੋਲਾ ਮਹੱਲਾ ਲੱਗਿਆ ਕਰੂ ਅਨੰਦਪੁਰ ਸਾਹਿਬ, 5 ਦਿਨ ਅਸੀਂ ਇੱਥੇ ਅਨੰਦਪੁਰ ਦੇ ਵਿੱਚ ਰਿਹਾ ਕਰਾਂਗੇ, 5 ਦਿਨ ਪੂਰੇ ਹੋਲੇ ਮਹੱਲੇ ਤੇ, ਤੇ ਜਿਹਦੇ ਵਿੱਚ ਸਾਡੇ ਦਰਸ਼ਨ ਕਰਨੇ ਹੋਇਆ ਕਰਦੇ 5 ਦਿਨਾਂ ਸਾਡੇ ਨਾਲ ਤੇ ਦਰਸ਼ਨ ਕਰ ਲਿਆ ਕਰਨਗੇ ਸਿੰਘ।
ਹਾਂ। ਹਾਂ। ਹਾਂ।
ਤੇ ਅਸੀਂ ਹੁਣ ਅਨੰਦਪੁਰ ਵਾਲੀ ਜਦੋਂ ਆਪਾਂ ਅਨੰਦਪੁਰ ਦੇ ਲੰਗਰ ਲਾਉਂਦੇ 5 ਦਿਨ ਮਹਾਰਾਜ ਇੱਥੇ ਹਾਜ਼ਰ ਨਾਜ਼ਰ ਹੁੰਦੇ ਆ।
ਹਾਂ।
ਉੱਥੋਂ ਭਾਈ ਤੋਰ ਲਏ। ਜਦੋਂ ਤੁਰ ਪਈ ਨਾ ਸਾਰੀ ਸੰਗਤ ਤੇ ਮਾਤਾਵਾਂ ਤੁਰ ਪਈਆਂ, ਵੇਲਾ ਮਾਰੇ ਸਾਰੇ ਪਰਿਵਾਰ ਕੱਢਤੇ ਤੇ ਆਪ ਦਾ ਪਰਿਵਾਰ ਨਹੀਂ ਕੱਢਿਆ।
ਹਾਂ।
ਤੇ ਕਿੱਡਾ ਜਿਗਰਾ ਹੋ ਮਹਾਰਾਜ ਦਾ, ਵੀ ਕੁਛ ਵੀ ਹੋ ਸਕਦਾ ਸੀ ਸੰਗਤਾਂ ਆਪਣੇ ਮਾਤਾਵਾਂ ਦੇ ਨਾਲ, ਮਾਤਾਵਾਂ ਦੇ ਨਾਲ ਕੁਛ ਵੀ ਹੋ ਸਕਦਾ ਸੀਗਾ।
ਹਾਂ। ਧੰਨ। ਹਾਂ।
ਤੇ ਭਾਈ ਜਦੋਂ ਉਹ ਕਰਿਆ ਤੇ ਸਤਿਗੁਰੂ ਜੀ ਤੁਰ ਪੈਂਦੇ ਆ ਲੈ ਕੇ ਲਾਲ ਲਸ਼ਕਰ ਸਾਰਾ, ਤੇ ਨਾਲ ਸਾਹਿਬਜ਼ਾਦੇ ਵੱਡੇ ਛੋਟੇ ਤੇ ਮਾਤਾ ਗੁਜਰ ਕੌਰ ਘੋੜਿਆਂ ਤੇ ਸਾਰੇ ਹੋ ਕੇ ਤੁਰ ਪਏ, ਵਹੀਰ ਤੁਰਦਾ।
ਹਾਂ। ਹਾਂ।
ਉਦੋਂ ਤਾਂ ਕੁਛ ਨਹੀਂ ਕਹਿੰਦੇ ਕਿਉਂਕਿ ਸੌਹਾਂ ਖਾਧੀਆਂ ਹੁੰਦੀਆਂ ਉਹਨਾਂ ਦੀਆਂ।
ਹਾਂ।
ਉਦੋਂ ਮੁੜ ਕੇ ਮਗਰ ਘੇਰਾ ਪਾ ਕੇ ਗੁਰੂ ਸਾਹਿਬ ਤੇ ਹਮਲਾ ਕਰ ਦਿੰਦੇ ਆ। ਮਗਰੋਂ ਫਿਰ ਬਾਜੀ ਧਾਰ ਦੇ ਰਾਜੇ ਹੋ ਜਾਂਦੇ ਆ, ਉਧਰੋਂ ਸਰਹੰਦ ਵਾਲਿਆਂ ਨੂੰ ਕਹਿ ਜਾਂਦੇ ਆ, ਉਧਰੋਂ ਆਪਣੇ ਔਰੰਗਜ਼ੇਬ ਘੱਲ ਦਿੰਦਾ, 10 ਲੱਖ ਫੌਜ ਮਗਰ ਪੈ ਜਾਂਦੀ ਮਹਾਰਾਜ ਦੇ, ਚਾਰ ਚੁਫੇਰੋਂ ਘੇਰ ਲੈਂਦੇ ਆ।
ਹਾਂ। ਚਾਰ ਚੁਫੇਰੋਂ ਘੇਰ ਲੈਂਦੇ।
ਫਿਰ ਇਹ ਜਿੱਥੇ ਵਿਛੋੜਾ ਸਾਹਿਬ ਗੁਰਦੁਆਰਾ ਸਤਿਗੁਰੂ, ਉੱਥੇ ਅੰਮ੍ਰਿਤ ਵੇਲਾ ਹੋ ਜਾਂਦਾ।
ਹਾਂ।
ਉੱਥੇ ਸਤਿਗੁਰੂ ਜੀ ਅੰਮ੍ਰਿਤ ਵੇਲਾ ਨਹੀਂ ਖੁੰਝਾਉਂਦੇ।
ਹਾਂ।
ਉਧਰ ਤਾਂ ਪਿੱਛੇ ਤਾਂ ਫੌਜਾਂ ਆ ਚੜ੍ਹੀਆਂ ਲੜੀ ਜਾਂਦੀਆਂ, ਉਧਰ ਮਹਾਰਾਜ ਕੀਰਤਨ ਕਰੀ ਜਾਂਦੇ ਆ, ਕੀਰਤਨ ਕਰੀ ਜਾਂਦੇ ਆ।
ਹਾਂ।
ਸੰਗਤ ਕਹਿੰਦੀ ਮਹਾਰਾਜ ਚੱਲ ਗਏ ਦਾ ਉਹਦਾ। ਮਹਾਰਾਜ ਕਹਿੰਦੇ ਓਏ ਭਲੇ ਉਹ ਲੋਕੋ, ਕਹਿੰਦੇ ਜੀ ਮਗਰ ਤਾਂ ਬਹੁਤ ਫੌਜਾਂ ਚੜ੍ਹੀਆਂ ਆਉਂਦੀਆਂ, ਮਾਰ ਦੇਣਗੇ। ਉਹ ਕਹਿੰਦੇ ਕਿੰਨੇ ਕੁ ਆਪਣੇ 500 ਮਾਰ ਦੇਣਗੇ, 200 300, ਜੇ ਇੰਨੇ ਮਰੇ ਦੇ ਨਾਲ ਵੀ ਅੰਮ੍ਰਿਤ ਵੇਲਾ ਆਪਾਂ ਤੋਂ ਖੁੰਝਦਾ ਨਹੀਂ ਨਾ।
ਹਾਂ। ਹਾਂ।
ਸਿਆਣਿਆਂ ਦੀਆਂ ਗੱਲਾਂ ਸੱਚੀਆਂ ਵੀ ਅੰਮ੍ਰਿਤ ਵੇਲਾ ਖੁੰਝ ਜਾਣਾ ਤੇ ਉਹ ਚਾਹੇ ਕਿੱਡੀ ਵੀ ਵੱਡੀ ਮੌਤ ਹੋਈ ਪਈ ਹੋਵੇ, ਜੇ ਤੂੰ ਗੁਰੂ ਦੁਆਰੇ ਆਉਣਾ ਪਾਠ ਕਰਦਾ ਤੇ ਆਪਦਾ ਪਾਠ ਕਰ, ਇਹ ਨਾ ਵੀ ਤੂੰ ਉਹਦੇ ਸੋਗ 'ਚ ਹੀ ਬੈਠਾ ਰਵੇਂ।
ਹੈ ਤਾਂ ਉਸੇ ਦੀ ਦੇਣ ਆ ਸਾਰੀ।
ਉਹਦੀ ਦੇਣ ਉਹ ਲੈ ਗਿਆ ਉਹਦੀ ਚੀਜ਼।
ਹਾਂ।
ਮਹਾਰਾਜ ਕਹਿੰਦੇ ਵੀ ਅੰਮ੍ਰਿਤ ਵੇਲਾ ਨਾ ਕੁਝ ਵੀ, ਅੰਮ੍ਰਿਤ ਵੇਲਾ ਤਾਂ ਲਾਸਾ ਦੀ ਵਾਰ ਦਾ ਮਹਾਰਾਜ ਨੇ ਕੀਰਤਨ ਕਰਿਆ, ਕੀਰਤਨ ਕਰਕੇ ਭੋਗ ਪਾਇਆ, ਅਰਦਾਸ ਕਰੀ, ਫੇਰ ਤੁਰੇ ਉੱਥੋਂ।
ਹਾਂ।
ਫਿਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਤਾਂ ਇੱਧਰ ਨੂੰ ਹੋ ਗਏ, ਵੱਡੇ ਸਾਹਿਬਜ਼ਾਦੇ ਤੇ ਨਾਲ ਮਹਾਰਾਜ ਦੇ ਤੇ ਮਾਤਾਵਾਂ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਦੇ ਨਾਲ ਦਿੱਲੀ ਨੂੰ ਸਿੱਧੀਆਂ ਹੋ ਗਈਆਂ।
ਹਾਂ। ਹਾਂ।
ਚੱਲ ਭਾਈ ਉੱਥੋਂ ਉੱਠ ਗਏ, ਇੱਥੋਂ ਤੁਰ ਪਏ ਤੇ ਗਾਂਹ ਕੀ ਜਾਂਦੇ ਤੇ ਗਾਂਹ ਜਾ ਕੇ ਮਹਾਰਾਜ ਫਿਰ ਚਮਕੌਰ ਦੀ ਗੜੀ ਨੇੜੇ ਜਾ ਕੇ ਮਹਾਰਾਜ ਨੂੰ ਘੇਰਾ ਪੈ ਜਾਂਦਾ। ਜਦੋਂ ਘੇਰਾ ਪੈ ਜਾਂਦਾ 10 ਲੱਖ ਫੌਜ ਦੁਆਲੇ ਹੋ ਜਾਂਦੀ ਮਹਾਰਾਜ ਦੇ, ਚਾਰ ਚੁਫੇਰੇ ਤੁਸੀਂ ਲਾ ਲਓ ਹਿਸਾਬ।
ਹਾਂਜੀ।
ਹੁਣ 10 ਲੱਖ ਫੌਜ ਆ, ਹੁਣ 10 ਲੱਖ ਫੌਜ ਨੂੰ ਇੱਧਰ ਤਾਂ ਮਹਾਰਾਜ ਤਾਂ ਭੁੱਖੇ ਭਾਣੇ ਆ ਤੇ ਉਹ ਵੀ ਭੁੱਖੇ ਭਾਣੇ ਤੁਰੇ ਫਿਰਦੇ ਆ।
ਹਾਂਜੀ। ਹਾਂਜੀ। ਤੁਰੇ ਫਿਰਦੇ ਆ।
ਉਹਨਾਂ ਨੂੰ ਪ੍ਰਸ਼ਾਦਾ ਕਿਹੜਾ ਲਈ ਬੈਠਾ ਹੈ?
ਹਾਂ। ਹਾਂ।
ਉਹ ਵੀ ਭਾਈ ਆਪਦਾ ਪ੍ਰਸ਼ਾਦਾ ਖਾਣ ਦੇ ਮਾਰੇ ਹਕਲੂ ਹਕਲੂ ਉਹ ਕਰਦੇ ਫਿਰਦੇ ਆ ਵੀ ਕਿਤੇ ਪਕਾਈਏ, ਦੇਵੇ ਕੌਣ ਇੰਨਿਆਂ ਨੂੰ।
ਹਾਂ। ਹਾਂ।
ਉਹ ਕਵੇ ਸਰਹੰਦ ਦਾ ਸੂਬਾ ਲਿਆਊਗਾ, ਉਹ ਕਹਣ ਬਾਈ ਧਾਰ ਦੇ ਰਾਜੇ ਲਿਆਉਣਗੇ।
ਹਾਂ।
ਉਹਨਾਂ ਦੂਜਿਆਂ ਦੇ ਚਿੱਤ ਸੀ ਵੀ ਆਪੇ ਉੱਥੋਂ ਵਾਲੇ ਲੈ ਕੇ ਆਉਣਗੇ, ਪ੍ਰਸ਼ਾਦਾ ਕਿਸੇ ਨੂੰ ਨਾ ਮਿਲਿਆ, ਉਹ ਵੀ ਭੁੱਖੇ ਤਿਹਾਏ ਤੁਰੇ ਫਿਰਨ।
ਹਾਂ।
ਤੇ ਮਹਾਰਾਜ ਫਿਰ ਜਿੰਨੇ ਉੱਥੇ ਠੋਕੇ ਆਪਣੇ, ਉਹ ਸਾਰੇ ਭੁੱਖੇ ਤਿਹਾਏ ਠੋਕੇ।
ਹਾਂ।
ਆਪਣੇ ਸਿੰਘਾਂ ਨੂੰ ਅੰਦਰ ਜਦੋਂ ਚਮਕੌਰ ਦੀ ਗੜੀ 'ਚ ਵੜ ਗਏ ਅੰਦਰ, ਉੱਥੇ ਜਿਹੜਾ ਉਹਨਾਂ ਦਾ ਰੋਟੀ ਪਾਣੀ ਪਿਆ ਸੀ ਥੋੜ੍ਹਾ ਬਹੁਤਾ, ਉਹ ਸਿੰਘਾਂ ਨੇ ਛਕ ਲਿਆ।
ਹਾਂ।
ਉਹਦੇ ਨਾਲ ਇਹ ਤਾਂ ਜਾਨ 'ਚ ਹੋ ਗਏ ਭੁਰਾ। ਉਹ ਭੁੱਖੇ ਤਿਹਾਈ ਫਿਰਦੇ ਆ ਜਿਹੜੇ 10 ਲੱਖ ਫੌਜ ਆ, ਹਵੜੂ ਹਵੜੂ ਕਰਦੇ ਜਿਹੜੇ ਤੇ ਦੁਆਲੇ ਦੁਆਲੇ ਫਿਰਦੀ ਹੋਵੇ ਆਪਣੇ ਭਾਈ ਵਾਲੇ ਦੇ ਤੇ ਫਿਰਦੀ ਆ।
ਹਾਂ। ਹਾਂ।
ਤੇ ਮਹਾਰਾਜ ਨੇ ਅੰਦਰ ਬਹਿ ਗਏ ਜਿਹੜੇ ਹੁਣ 40 ਬੰਦੇ ਅੰਦਰ ਹੈ ਸਿਰਫ ਸਿੰਘ, ਦੂਜੇ ਬੇਲਾ ਕੋਤਾਂ ਸਰਸਾ ਦੀ ਨਦੀ 'ਚ ਰੁੜ ਗਏ।
40। ਹਾਂ।
ਬਹੁਤ ਵੱਡਾ ਆਪਣਾ ਖਜ਼ਾਨਾ ਬਾਣੀ ਦਾ ਜਿਹੜਾ ਮਹਾਰਾਜ ਨੇ ਪਾਉਂਟਾ ਸਾਹਿਬ ਰਚਿਆ ਸੀ, ਸਾਰਾ ਦਰਿਆ 'ਚ ਰੁੜ ਗਿਆ ਹੈ।
ਹਾਂ। ਹਾਂ।
ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਇਹ ਇੱਕ ਪਾਸੇ ਨਿਕਲ ਗਏ, ਵੱਡੇ ਸਾਹਿਬਜ਼ਾਦੇ ਮਹਾਰਾਜ ਦੇ ਨਾਲ ਮਾਤਾਵਾਂ ਇਹ ਦਿੱਲੀ ਨੂੰ ਇੱਧਰ ਨੂੰ ਨਿਕਲ ਤੁਰੀਆਂ, ਇਹ ਦਿੱਲੀ ਆ ਗਈਆਂ।
ਖੇਰੂ ਖੇਰੂ ਹੋ ਗਿਆ ਸਾਰੇ।
ਖੇਰੂ ਖੇਰੂ ਹੋ ਗਿਆ ਪਰਿਵਾਰ। ਹਾਂ, ਉੱਥੇ ਹੁਣ ਮਹਾਰਾਜ ਅੰਦਰ ਆ, ਅੰਦਰੋਂ ਵੱਡੇ ਸਾਹਿਬਜ਼ਾਦੇ ਆ। ਹੁਣ ਸਾਧ ਸੰਗਤ ਮਹਾਰਾਜ ਕਹਿੰਦੇ ਵੀ ਹੁਣ ਆਪਾਂ ਬੰਦੇ ਆ 40, ਉਹ ਆ 10 ਲੱਖ, 8-8 ਦਾ ਜੱਥਾ ਬਣਾਤਾ ਮਹਾਰਾਜ ਨੇ।
ਹਾਂ। ਹਾਂ। ਹਾਂ।
ਵੀ ਅੱਜ ਮੈਂ ਜਿੱਥੇ ਇਹਨਾਂ ਨੇ ਮਹਾਰਾਜ ਨੇ ਕਹਿਣਾ ਮੈਂ 1.25 ਲੱਖ ਸੇ ਏਕ ਲੜੂੰ ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ, ਤੇ ਉਹ ਨੇ ਤਾਂ ਉੱਥੇ ਬਚਨ ਪੂਰਾ ਕਰਿਆ।
ਹਾਂ। ਹਾਂ।
ਮਹਾਰਾਜ ਨੇ ਜਦੋਂ ਅੰਮ੍ਰਿਤ ਛਕਾਇਆ ਸੀ ਨਾ, ਉਦੋਂ ਇਹ ਬਚਨ ਕਿਹਾ ਸੀ ਵੀ 1.25 ਲੱਖ ਸੇ ਏਕ ਲੜੂੰ ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ।
ਹਾਂ।
ਅੱਠਾਂ ਅੱਠਾਂ ਜਥਾ 10 ਲੱਖ ਨੂੰ ਪੜਿਆ ਤਾ, ਅੱਠਾਂ ਦਾ ਜੱਥਾ ਅੰਦਰੋਂ ਨਿਕਲਦਾ ਸੀ ਤੇ 10 ਲੱਖ ਫੌਜ ਨੂੰ ਪੈ ਨਿਕਲਦਾ ਸੀ। ਇੰਨੇ ਫੌਜੀ ਵੱਢ ਦਿੰਦੇ ਸੀ, ਕਟਾ ਵੱਢ ਕਰ ਦਿੰਦੇ ਸੀ ਤੇ ਫਿਰ ਵਾਪਸ ਸ਼ਹੀਦ ਹੋ ਜਾਂਦੇ ਸੀ। ਫਿਰ ਦੂਜਾ ਜੱਥਾ ਘੱਲਦੇ ਸੀ। ਫਿਰ ਜਦੋਂ ਰਹਿ ਗਏ 6-7 ਕੁ, ਫਿਰ ਮਹਾਰਾਜ ਨੂੰ ਪੂਰੇ ਪੰਜਾਂ ਦਾ ਰੂਪ ਧਾਰ ਕੇ ਖੜ੍ਹ ਗਏ।
ਹੂੰ। ਹਾਂ।
ਕਹਿੰਦੇ ਮਹਾਰਾਜ ਵੀ ਤੁਸੀਂ ਮਿੰਨਤ ਵਾਲੀ ਗੱਲ ਹੈ ਵੀ ਤੁਸੀਂ ਬਾਹਰ ਨਿਕਲ ਜਾਓ ਇੱਥੋਂ ਗੜੀ ਚੋਂ, ਤੁਸੀਂ ਬਥੇਰੇ ਸਿੰਘ ਸਾਜ ਲਓਗੇ, ਪਰ ਸਾਨੂੰ ਤੁਹਾਡੇ ਵਰਗਾ ਗੁਰੂ ਨਹੀਂ ਮਿਲਣਾ, ਇਹ ਸੱਚੇ ਪਾਤਸ਼ਾਹ ਤੁਸੀਂ ਜਾਓ।
ਹਾਂ। ਹਾਂ। ਗੁਰੂ ਨਹੀਂ ਮਿਲਣਾ।
ਮਹਾਰਾਜ ਕਹਿੰਦੇ ਵੀ ਨਹੀਂ, ਅਸੀਂ ਤਾਂ ਇੱਥੇ ਸ਼ਹੀਦ ਹੋਣਾ ਨਾਲ ਹੀ। ਪਰ ਨਹੀਂ, ਜਦੋਂ ਉਹ ਪੱਲਾ ਪਾ ਕੇ ਵੀ ਤੁਸੀਂ ਆਪ ਹੀ ਕਿਹਾ ਸੀ ਵੀ ਪੰਜਾਂ 'ਚ ਪਰਮੇਸ਼ਰ ਵੱਸਦਾ, ਪੰਜਾਂ ਦੀ ਪੰਚਾਇਤ ਹੋਇਆ ਕਰੂ, ਪੰਜ ਜਿਹੜਾ ਹੁਕਮ ਕਰਿਆ ਕਰਨਗੇ ਉਹ ਸਿਰ ਮੱਥੇ ਹੋਇਆ ਕਰੂ, ਤੇ ਵੀ ਉਹ ਅਸੀਂ ਤਾਂ ਵੀ ਉਹ ਨਿਭਾਉਣਾ ਹੈ।
ਹਾਂ। ਹਾਂ। ਹਾਂ।
ਚੱਲ ਮਹਾਰਾਜ ਕਹਿੰਦੇ ਵੀ ਠੀਕ ਆ, ਸੱਤ ਵਚਨ। ਮਹਾਰਾਜ ਨੇ ਫਿਰ ਰਾਤ ਨੂੰ ਉਹ ਮਤਲਬ ਉਹ ਚਮਕੌਰ ਦੀ ਗੜੀ ਛੱਡੀ, ਤਾੜੀ ਵਜਾ ਕੇ ਮਹਾਰਾਜ ਉੱਥੋਂ ਨਿਕਲਦੇ ਆ।
ਹਾਂ।
ਹੁਣ ਰਾਤ ਨੂੰ ਸਿੰਘਾਂ ਦੇ ਤੂੰ ਲਾ ਲਾ ਹਿਸਾਬ ਵੀ ਕਿਸੇ ਦੇ ਪੈਰ ਚੁੰਮਦੇ ਫਿਰਦੇ ਆ, ਕਿਸੇ ਦਾ ਮੂੰਹ ਚੁੰਮਦੇ ਆ, ਕਿਸੇ ਨੂੰ ਐ ਬੁੱਕਲ 'ਚ ਲੈ ਲੈਂਦੇ ਆ, ਕਿਸੇ ਦੇ ਪੈਰ ਫੜ ਲੈਂਦੇ ਆ, ਵੀ ਇਹਨਾਂ ਸਿੰਘਾਂ ਨੇ ਤੜਕੇ ਨੂੰ ਸਾਡੇ 'ਚ ਹੋਣਾ ਨਹੀਂ।
ਹਾਂ। ਹਾਂ। ਹੋਣਾ।
ਵੀ ਇਹਨਾਂ ਦੀ ਹਲੇ ਉਮਰਾਂ ਨਿਦਾਨ ਸੀ, ਹਲੇ ਜੰਗਾਂ ਯੁੱਧਾਂ 'ਚ ਨਹੀਂ ਜਾਣ ਵਾਲੇ ਸੀ, ਤੇ ਅੱਜ ਜਿਹੜੇ ਜਾ ਰਹੇ ਆ। ਤੇ ਫਿਰ ਮਹਾਰਾਜ ਨੇ ਜਿੱਦੇ ਅੰਮ੍ਰਿਤ ਆਪ ਛਕਿਆ ਸੀ ਨਾ ਲੈ ਕੇ ਪੰਜਾਂ ਪਿਆਰਿਆਂ ਤੋਂ, ਉਦੋਂ ਮਹਾਰਾਜ ਨੇ ਦਇਆ ਸਿੰਘ ਨੇ ਕਿਹਾ ਸੀ ਵੀ ਮਹਾਰਾਜ, ਅਸੀਂ ਤਾਂ ਦਿੱਤੇ ਆ ਸੀਸ, ਤੇ ਤੁਸੀਂ ਕੀ ਦਿੰਦੇ ਸਾਨੂੰ ਅੰਮ੍ਰਿਤ ਦੇ ਬਦਲੇ? ਮਹਾਰਾਜ ਕਹਿੰਦੇ, ਸੋਚ ਕੇ ਕਹਿੰਦੇ ਵੀ ਅਸੀਂ ਸਾਰਾ ਸਰਬੰਸ ਹੀ ਵਾਰ ਦਿਆਂਗੇ। ਹੁਣ ਉੱਥੇ ਪਹਿਲੀ ਕਿਸ਼ਤ ਹੁੰਦੀ ਹੈ, ਜਿਹੜੇ ਦੋ ਬੱਚੇ ਜਾਂਦੇ ਆ, ਜਦੋਂ ਪਹਿਲਾ ਬੱਚਾ ਸ਼ਹੀਦ ਹੋਇਆ ਜੱਥੇ ਦੇ ਨਾਲ ਜਾ ਕੇ, ਮਹਾਰਾਜ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ। ਹੈ ਕੋਈ ਪਿਤਾ ਜਿਹੜਾ ਆਪਦੇ ਪੁੱਤ ਨੂੰ ਮਰਦਾ ਦੇਖ ਕੇ ਜੈਕਾਰੇ ਛੱਡੂ?
ਇਤਿਹਾਸ ਹੀ ਹੈ ਨਹੀਂ ਦੁਨੀਆ ਤੇ ਕਿਤੇ ਇਹੋ ਜਿਹਾ।
ਇਤਿਹਾਸ ਹੀ ਹੈ ਨਹੀਂ ਦੁਨੀਆ ਤੇ ਐਡਾ ਵੱਡਾ ਵੀ ਕੋਈ ਮਹਾਰਾਜ ਜਿੱਡਾ ਇਤਿਹਾਸ ਹੋਊ।
ਹਾਂ।
ਹੁਣ ਬੱਚਾ ਸ਼ਹੀਦ ਹੁੰਦਾ, ਕਿੰਨੇ ਫੱਟ ਲੱਗਦੇ ਆ, ਕਿਵੇਂ ਨੇਜੇ ਵੱਜਦੇ ਆ, ਤੇ ਸਾਹਮਣੇ ਖੜਾ ਪਿਤਾ ਬੋਲੇ ਸੋ ਨਿਹਾਲ ਦੇ ਜੈਕਾਰੇ ਗਜਾਵੇ।
ਹਾਂ।
ਤੇ ਸਾਰੀ ਉਹ ਦੂਜਾ ਬੱਚਾ ਦੂਜਾ ਗਿਆ, ਮਹਾਰਾਜ ਕਹਿੰਦਾ ਹੁਣ ਮੈਂ ਤਾਂ ਆਪ ਹੀ ਦੇ ਨਾਲ ਜਾਣਾ। ਉਹਨੂੰ ਵੀ ਸ਼ਸਤਰ ਪਹਿਨੇ ਗੁਰੂ ਸਾਹਿਬ ਨੇ ਚੁੰਮਿਆ, ਐਨ ਤੋਰਿਆ ਘੋੜੇ ਤੇ, ਬੜਾ ਵੀ ਚੰਗਾ ਬੇਟਾ ਜਾ, ਤੂੰ ਵੀ ਕਰ ਆਪਦਾ ਪੂਰਾ ਆਲਾ। ਮਹਾਰਾਜ ਦੂਜੀ ਕਿਸ਼ਤ ਆ ਰਹੀ ਆ। ਨਹੀਂ ਮਹਾਰਾਜ ਇਹ ਗੱਲ ਕਹਿਣ, ਜਦੋਂ ਉਹ ਸ਼ਹੀਦ ਹੋਇਆ, ਨੇਜੇ ਕਿੰਨੇ ਫੱਟ ਉਹਦੇ ਹੋਏ ਕਿੰਨੇ।
ਹਾਂ।
ਜਦੋਂ ਇਹ ਫੱਟ ਹੋ ਗਏ ਨਾ ਦੋਨਾਂ ਸਾਹਿਬਜ਼ਾਦਿਆਂ ਦੇ, ਫਿਰ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਇਹ ਗੱਲ ਕਹੀ ਸੀ, ਕਹਿੰਦਾ ਹੇ ਨਿਰੰਕਾਰ ਅਕਾਲ ਪੁਰਖ ਸੱਚੇ ਪਾਤਸ਼ਾਹ, ਕੋਈ ਇਹੋ ਜਿਹਾ ਪਿਤਾ ਨਹੀਂ ਹੈ ਜਿਹੜਾ ਆਪਦੀਆਂ ਅੱਖਾਂ ਦੇ ਸਾਹਮਣੇ ਆਪਦੇ ਬੱਚਿਆਂ ਦੇ ਪੇਟ ਪੜਵਾਉਂਦਾ ਹੋਵੇ।
ਹਾਂ। ਹਾਂ। ਬਿਲਕੁਲ।
ਜੇ ਤੁਹਾਡੇ ਪੇਟ ਪਾਟੇ ਆ ਨਾ ਬੱਚਿਆਂ ਦੇ, ਤੇ ਮੈਂ ਵੀ ਇਸ ਦੁਨੀਆ ਤੇ ਦੇ ਕੇ ਜਾਊਂ ਦੇਣ ਸਾਰਾ, ਤੇ ਮੈਂ ਵੀ ਆਪਦਾ ਪੇਟ ਪੜਵਾ ਕੇ ਜਾਊਂ।
ਹਾਂ।
ਤੇ ਦੇਖ ਲਾ, ਹਜ਼ੂਰ ਸਾਹਿਬ ਦੀ ਧਰਤੀ ਤੇ ਖੰਜਰ ਮਾਰਿਆ ਸੀ ਗੁਲ ਖਾਨ ਤੇ ਸੈਦੁੱਲਾ ਖਾਨ ਨੇ, ਦੋ ਜਿਹੜੇ ਪਠਾਨ ਸੀ ਉਹਨਾਂ ਨੇ।
ਸਹੀ ਗੱਲ। ਹਾਂ।
ਤੇ ਉਹਨਾਂ ਨੇ ਜਦੋਂ ਜਾ ਕੇ ਪਠਾਣਾਂ ਨੇ ਮਾਰੇ, ਤੇ ਮਾਰੇ ਦੇ ਇੱਥੋਂ ਸਾਰਾ ਪੇਟ ਪਾਟ ਗਿਆ ਸੀ। ਫੇਰ ਹੀ ਮਤਲਬ ਉਹਨੇ ਆਪਦਾ ਕਰਿਆ ਨਾ ਮਾੜਾ ਦੂਜਾ ਸ਼ਹੀਦੀ ਪਾਈ ਆ।
ਹਾਂ।
ਤੇ ਜਦੋਂ ਭਾਈ ਇਹ ਸਾਧ ਸੰਗਤ, ਜਦੋਂ ਇਹ ਗੱਲ ਚੱਲੀ ਜਾਂਦੀ ਸੀ ਤੇ ਸਾਧ ਸੰਗਤ ਤੇ ਉਹ ਸ਼ਹੀਦ ਹੋ ਗਏ ਬੱਚੇ।
ਹਾਂ। ਹਾਂ।
ਹਾਂ, ਤੇ ਉਹ ਬੱਚੇ ਸ਼ਹੀਦ ਹੋ ਗਏ ਤੇ ਮਹਾਰਾਜ ਦੇ ਰਹਿ ਗਏ ਸੱਤ ਸਿੰਘ। ਤੇ ਮਹਾਰਾਜ ਨੇ ਉੱਥੇ ਕੀ ਕਰਿਆ ਤੇ ਭਾਈ ਆਪਦਾ ਸਾਰਾ ਲਾਹ ਕੇ ਬਾਣਾ ਲਾਤਾ, ਤੇ ਆਪਦਾ ਮਤਲਬ ਤਾਜ ਲਾਤਾ, ਕਲੰਗੀ ਲਾਤੀ, ਸ਼ਸਤਰ ਲਾਤੇ ਸਾਰੇ।
ਹਾਂ। ਹਾਂ। ਹਾਂ।
ਭਾਈ ਸੰਗਤ ਸਿੰਘ ਸੀ ਵਿੱਚ, ਜਮਾਂ ਹੀ ਮਹਾਰਾਜ ਦੇ ਸਰੂਪ ਨਾਲ ਸਰੂਪ ਰਲਦਾ ਸੀ, ਉਹਨੂੰ ਸਾਰੇ ਪਹਿਨਾਤੇ।
ਹਾਂ। ਹਾਂ।
ਮਹਾਰਾਜ ਨੇ ਤਾਂ ਆਪਦੇ ਕੋਲੇ ਨਾ ਤਾਂ ਰਾਜ ਰੱਖਿਆ, ਨਾ ਰੱਖਿਆ ਤਾਜ, ਨਾ ਰੱਖੀ ਕਲੰਗੀ, ਨਾ ਰੱਖਿਆ ਚੋਲਾ, ਸਾਰਾ ਹੀ ਆਪਣੇ ਸਿੰਘਾਂ ਨੂੰ ਦੇ ਕੇ ਜਾਣ ਲੱਗੇ।
ਹਾਂ। ਹਾਂ। ਨਾ ਰੱਖਿਆ ਸਾਹਿਬਾ।
ਦਿੱਤਾ ਕਿ ਨਹੀਂ ਨਾ ਉੱਥੇ ਚਮਕੌਰ ਦੀ ਗੜ੍ਹੀ 'ਚ ਵੀ ਜਿਹੜੇ ਵੀ ਸਾਡੇ ਕੱਲ੍ਹ ਨੂੰ ਸਾਡਾ ਰੂਪ ਬਣ ਕੇ ਨਿਕਲੀ ਅੰਦਰੋਂ,
ਹਾਂਜੀ ਹਾਂਜੀ।
ਹਾਂ।
ਫਿਰ ਉੱਥੇ ਉਹ ਸ਼ਹੀਦ ਹੋਏ। ਤੇ ਮਹਾਰਾਜ ਰੱਖਿਆ ਕੋਲੇ ਕੁਛ ਨਹੀਂ ਰੱਖਿਆ, ਸਭ ਕੁਛ ਦੇਖ ਲਾ ਆ ਕੇ ਉੱਥੋਂ ਨੰਗੇ ਪੈਰੀਂ ਆ ਕੇ ਚਮਕੌਰ ਦੀ ਆਪਣੀ ਮਾਛੀਵਾੜੇ ਦੇ ਜੰਗਲਾਂ 'ਚ ਪੈਂਦੇ ਆ। ਹੋ ਗਿਆ। ਤੇ ਉਹ ਜਦੋਂ ਪੰਜੇ ਨੇ ਗਲੇ 'ਚ ਪਾ ਕੇ ਪੰਜੇ ਸਾਹਮਣੇ ਮਹਾਰਾਜ ਦੇ ਖੜ੍ਹ ਕੇ ਮਹਾਰਾਜ ਨਿਕਲ ਜਾਓ।
ਹਾਂ।
ਫਿਰ ਮਹਾਰਾਜ ਰਾਤ ਨੂੰ ਉੱਥੋਂ ਚਮਕੌਰ ਦੀ ਗੜ੍ਹੀ 'ਚੋਂ ਨਿਕਲਦੇ ਆ। ਜਦੋਂ ਨਿਕਲਦੇ ਆ ਦੋ ਦਇਆ ਸਿੰਘ ਤੇ ਧਰਮ ਸਿੰਘ, ਜਿਨ੍ਹਾਂ ਦਾ ਮਹਿਤੇ ਵਾਲੀ ਫੋਟੋ ਵੀ ਲੱਗਿਆ। ਦੋ ਮਹਾਰਾਜ ਦੇ ਨਾਲ ਆਏ, ਇੱਕ ਮਾਨ ਸਿੰਘ, ਤਿੰਨ ਜਾਣੇ। ਤਿੰਨਾਂ ਨੂੰ ਮਹਾਰਾਜ ਕਹਿੰਦੇ ਵੀ ਤੁਸੀਂ ਉਦੋਂ ਹੁੰਦੀ ਘੜੀ ਤਾਂ ਹੁੰਦੀ ਨਹੀਂ ਸੀ, ਨਾ ਕੋਈ ਨਿਸ਼ਾਨੀ ਹੁੰਦੀ, ਉਦੋਂ ਤਾਰਿਆਂ ਦੀਆਂ ਗਿੱਟੀਆਂ ਚੱਲਦੀਆਂ ਹੁੰਦੀਆਂ ਐ। ਆਮ ਬੰਦੇ ਨੂੰ ਪਤਾ, ਜਿਹੜੇ ਪਹਿਲਾਂ ਹਲ ਜੋੜਦੇ ਨੇ ਬੁੜੇ, ਕਿਸੇ ਨੂੰ ਨਹੀਂ ਇੰਨਾ ਪਤਾ। ਉਦੋਂ ਗਿੱਟੀਆਂ ਚੱਲਦੀਆਂ ਹੁਣ ਵੀ। ਉਹ ਮਹਾਰਾਜ ਕਹਿੰਦੇ ਵੀ ਆਹ ਗਿੱਟੀਆਂ ਦੀ ਸੇਧ ਨੂੰ ਸਾਡੇ ਮਗਰ ਮਗਰ ਤੁਰੇ ਤੇ ਆਪਾਂ ਉੱਥੇ ਮਿਲ ਪਾਂਗੇ। ਉਹ ਭਾਈ ਉਵੇਂ ਚੱਲ ਉੱਥੋਂ ਤੁਰ ਪਏ ਮਹਾਰਾਜ, ਮੂਹਰੇ ਇਕੱਲੇ ਆਏ ਆ ਤੇ ਪਹਿਲਾਂ ਵੀ ਪੈਰ ਪਾਟੇ, ਨੰਗੇ ਪੈਰੀਂ ਸੀ, ਚੋਲੇ ਪਾਟਿਆ ਤੇ ਸਰੀਰ ਤੇ ਝਰੀਟਾਂ। ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਮਹਾਰਾਜ ਪੈਂਦੇ ਆ, ਕੱਲਾ ਆਪਦਾ ਜਿਹੜਾ ਕਬਰ ਕਸਾ ਲਿਆ ਉਹਨੂੰ ਸਿਰਹਾਣੇ ਰੱਖ ਕੇ ਟਿੰਡ ਦਾ ਤੇ ਸੁੱਤੇ ਪਏ ਹੁੰਦੇ ਆ। ਸਿਆਲ ਦਾ ਮਹੀਨਾ, ਪੋਹ ਮਾਘ ਦੀਆਂ ਰਾਤਾਂ, ਠਰ ਠਰ ਧਰਤੀ ਕਰਦੀ ਆ ਤੇ ਅੰਮ੍ਰਿਤ ਵੇਲੇ ਦਾ ਬੁੱਲਾ ਆਉਂਦਾ ਜਦੋਂ, ਉਧਰੋਂ ਭਾਈ ਤਿੰਨੇ ਸਿੰਘ ਆ ਜਾਂਦੇ ਆ। ਉਹ ਜਿਹੜੀ ਸੇਧ ਨਾਲ ਮਹਾਰਾਜ ਨੇ ਕਿਹਾ ਸੀ, ਉੱਥੇ ਆ ਕੇ ਦੇਖ ਲੈਂਦੇ ਵੀ ਮਹਾਰਾਜ ਉਹ ਪਏ ਆ। ਆ ਕੇ ਕੋਲੇ ਬਹਿ ਜਾਂਦੇ, ਜਗਾਉਂਦੇ ਨਹੀਂ। ਵੀ ਯਾਰ ਬੇਜਾਰਾਂ ਦੇ ਪੁੱਤ ਵਾਰੇ ਆਏ ਆ, ਕਿੱਡੇ ਕਿੱਡੇ ਸਿੰਘ ਵਾਰੇ ਆ, ਝੋਲਾ ਲਾਹ ਕੇ ਦੇ ਆਏ ਆ, ਤੇ ਨਾਲ ਉਹ ਸਿੰਘ ਕੋਲੇ ਬੈਠੇ ਆ ਤੇ ਮਹਾਰਾਜ ਦੇ ਐਂ ਆਪ ਮਹਾਰਾਜ ਸੁੱਤੇ ਪਏ ਆ। ਜਦੋਂ ਉਹ ਬੁੱਲਾ ਆਇਆ ਨਾ ਤੇ ਮਹਾਰਾਜ ਬਣਾਉਂਦੇ ਆ, ਮੂੰਹ ਚੋਂ ਗੱਲਾਂ ਕਰਦੇ ਆ ਅੰਮ੍ਰਿਤ ਵੇਲੇ ਦੇ। ਉਹ ਬੁੱਲੇ ਨੂੰ ਕਹਿੰਦੇ ਵੀ ਤੂੰ ਨਾ, ਜਿਹੜਾ ਬੁੱਲਾ ਅੰਮ੍ਰਿਤ ਵੇਲੇ ਦਾ ਆਉਂਦਾ, ਆਪਾਂ ਜਦੋਂ ਪਹਿਲਾਂ ਬਾਹਰ ਪਏ ਹੁੰਦੇ ਸੀ, ਉਹਨਾਂ ਬੰਦਿਆਂ ਨੂੰ ਪਤਾ। ਤੜਕੇ ਉਦੋਂ ਬੰਦੇ ਨੂੰ ਫੇਰ ਅੱਖ ਲੱਗਦੀ ਆ ਬੰਦੇ ਦੀ। ਪਹਿਲਾਂ ਬੰਦਾ ਜਾਗ ਪੈਂਦਾ, ਜੇ ਮਾੜਾ ਜਿਹਾ ਤੂੰ ਮੰਜੇ ਤੇ ਪਿਆ ਨਹੀਂ ਤੇ ਉਹ ਬੁੱਲਾ ਹੈ ਤੇ ਬੰਦਾ ਸੌਂ ਜਾਂਦਾ। ਤੇ ਉਸ ਬੁੱਲੇ ਨੂੰ, ਉਹ ਬੁੱਲਾ ਨਿਰੰਕਾਰ ਦਾ, ਅਕਾਲ ਪੁਰਖ ਦਾ ਹੁੰਦਾ।
ਠੀਕ।
ਉਹ ਬੁੱਲੇ ਨੂੰ ਕਹਿੰਦੇ, ਮਹਾਰਾਜ ਕਹਿੰਦੇ ਵੀ ਤੈਨੂੰ ਅਸੀਂ ਸੁਨੇਹਾ ਦਿੰਦੇ ਆ, ਸਾਡੇ ਨਿਰੰਕਾਰ ਨੂੰ ਜਾ ਕੇ ਕਹਿ ਦੀਂ ਬਈ ਤੇਰਾ ਪਿਆ ਮਾਛੀਵਾੜੇ ਦੇ ਜੰਗਲਾਂ 'ਚ ਤੇ ਉਹਨੇ ਪਹਿਲੀ ਕਿਸ਼ਤ ਲਾਹਤੀ ਹੈ, ਦੋਏ ਬੱਚੇ ਸ਼ਹੀਦ ਹੋ ਗਏ ਉਹਨਾਂ ਦੇ, ਤੇ ਜਾ ਜਾ ਕੇ ਕਹਿ ਦਿਓ ਸਾਨੂੰ ਭੱਠ ਖੇੜਿਆਂ ਦਾ ਰਹਿਣਾ ਕਿ ਨਹੀਂ, ਇਹ ਇੱਕ ਨਾਲ ਚੱਲਦਾ ਇਹ, ਹਾਂ, ਵੀ ਸਾਡੇ ਜਿਉਣ ਨਾਲ ਤਾਂ ਸਾਨੂੰ ਉਹੀ ਚੰਗਾ, ਮਹਾਰਾਜ ਦਾ ਸੱਥਰ ਹੀ ਚੰਗਾ। ਵੀ ਹਾਂ, ਸੋਲ ਸੁਰਾਹੀ ਖੰਜਰ ਪਿਆਲਾ, ਭੱਠ ਖੇੜਿਆਂ ਦਾ ਰਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ।
ਜਾਰੜੇ
ਤੇ ਇਸ ਤਰ੍ਹਾਂ ਜਿਹੜੀ ਚਲੋ ਸੀ ਤਾਂ ਪਹਿਲਾਂ ਸਮਝਣ ਵਾਲੀ ਗੱਲ ਇਹ। ਤੇ ਮਹਾਰਾਜ ਜਦੋਂ ਇਹ ਗੱਲਾਂ ਕਹੀਆਂ, ਕਹਿ ਕੇ ਤੇ ਸਾਧ ਸੰਗਤ ਉੱਥੋਂ ਤੁਰਦੇ ਆ। ਫਿਰ ਹੁਣ ਗਨੀ ਸਿੰਘ ਤੇ ਨਬੀ ਸਿੰਘ, ਉਹਨਾਂ ਦੋਹਾਂ ਭਰਾਵਾਂ ਨੂੰ ਉਹਦੇ ਪੁੱਤਰ ਬਣਾਉਂਦੇ ਆ ਮਹਾਰਾਜ ਆ ਕੇ। ਵੇਖੋ ਉਹ ਮੂਹਰੇ ਲੱਗਦੇ ਆ, ਭਾਈ ਮਾਨ ਸਿੰਘ, ਧਰਮ ਸਿੰਘ ਤੇ ਦਇਆ ਸਿੰਘ, ਦੋਹਾਂ ਭਰਾਵਾਂ ਲੱਗਦੇ ਆ, ਦੋਵਾਂ ਨੂੰ ਉਹ ਲੱਗਦੇ ਤੇ ਮਾਨ ਸਿੰਘ ਚੌਰ ਕਰਦਾ। ਜਦੋਂ ਨਿਕਲਦੇ ਉੱਥੋਂ ਮਾਛੀਵਾੜੇ ਦੇ ਜੰਗਲ ਚੋਂ, ਨਾ ਜੰਗਲ ਚੋਂ ਨਹੀਂ, ਮਾਛੀਵਾੜੇ ਦੇ ਵਿੱਚੋਂ ਨਿਕਲਦੇ ਆ ਉੱਚ ਦਾ ਪੀਰ ਬਣ ਕੇ। ਹੁਣ ਉੱਚ ਦਾ ਪੀਰ ਬਣੇ ਤੇ ਸੀ ਵੀ ਉੱਚ ਦੇ ਪੀਰ ਹੀ। ਤੇ ਉਹ ਹੁਣ ਗਨੀ ਖਾਂ ਤੇ ਨਬੀ ਖਾਂ ਤੇ ਸੀ ਤਾਂ ਮੁਸਲਮਾਨ ਹੀ। ਤੇ ਜੇ ਆਪਾਂ ਮੁਸਲਮਾਨਾਂ ਨਾਲ ਟੱਕਰ ਹੁੰਦੀ ਤੇ ਫਿਰ ਮਹਾਰਾਜ ਮੁਸਲਮਾਨਾਂ ਨਾਲ ਕਿਉਂ ਭਿੜਦੇ, ਕਿਉਂ ਉਹਨਾਂ ਨੂੰ ਕੋਲੇ ਰੱਖਦੇ? ਮਹਾਰਾਜ ਦੀ ਟੱਕਰ ਮੁਸਲਮਾਨਾਂ ਨਾਲ ਨਹੀਂ ਸੀ, ਨਾ ਹਿੰਦੂਆਂ ਨਾਲ ਸੀ, ਨਾ ਮੁਗਲਾਂ ਨਾਲ ਸੀ। ਮਹਾਰਾਜ ਦੀ ਟੱਕਰ ਸੀ ਜੁਰਮ ਨਾਲ।
ਜ਼ੁਲਮ ਨਾਲ।
ਜਿਹੜਾ ਬੰਦਾ ਜੁਰਮ ਕਰਦਾ ਉਹਦੇ ਨਾਲ ਮਹਾਰਾਜ ਦੀ ਟੱਕਰ ਸੀ, ਕਿਸੇ ਨਾਲ। ਮਹਾਰਾਜ ਕਹਿੰਦੇ ਜੇ ਸਾਡਾ ਆਪ ਦਾ ਵੀ ਕੋਈ ਇਲਤ ਕਰੂਗਾ, ਗਲਤ ਕਾਰਵਾਈ ਕਰੂ, ਬਖਸ਼ਣਾ ਅਸੀਂ ਉਹ ਵੀ ਨਹੀਂ ਹੈ। ਹੈਂ? ਤੇ ਜਿਵੇਂ ਹੁਣ ਸੁਖਬੀਰ ਆ ਗਿਆ ਤੇ ਕਿੱਡੇ ਗੁਰੂ ਸਾਹਿਬ ਦੇ ਪੱਤਰ ਪੜਵਾਏ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਦਿੱਤੀਆਂ ਨਹੀਂ, ਤੇ ਅੱਗਾਂ ਲੱਗ ਗਈਆਂ ਗੁਰੂ ਸਾਹਿਬ ਨੂੰ, ਮੁੰਡੇ ਆਪਣੇ ਤੇ ਗੋਲੀਆਂ ਚਲਾ ਤੀਆਂ, ਕੀ ਕੁਛ ਕਰਿਆ।
ਇਹ ਆ ਗੁਨਾਹ, ਵੱਡੇ ਗੁਨਾਹ। ਮਹਾਰਾਜ ਕਹਿੰਦੇ ਉਹਨਾਂ ਨੂੰ ਤਾਂ ਅਸੀਂ, ਇਹਨਾਂ ਨੂੰ ਤਾਂ ਅਸੀਂ ਇਹਨਾਂ ਨੂੰ ਵੀ ਨਹੀਂ ਬਖਸ਼ਦੇ, ਆਪਦੇ ਹੀ ਹੋਣ ਭਲਾ। ਜਾਣੀ ਸਤਿਗੁਰੂ ਜੀ ਨੇ ਇਸ ਤਰ੍ਹਾਂ ਸਾਧ ਸੰਗਤ ਆਸ ਦਾ ਉਹ ਆਨੰਦਪੁਰ ਦਾ ਜਿਹੜਾ ਕਿਲ੍ਹਾ ਛੱਡਿਆ ਸੀ,
ਸਹੀ ਗੱਲ ਹੈ।
ਹਾਂ
ਜਿੱਥੇ ਪ੍ਰਸ਼ਾਦੀ ਹਾਥੀ ਘੁੰਮਦੇ ਸੀ ਬੀਹਾਂ 'ਚ ਦੀ, ਤੇ ਬਾਜ਼ਾਰ ਭਰੇ ਰਹਿੰਦੇ ਸੀ, ਤੇ ਗੱਤਕਾ ਸੰਗਤਾਂ ਸਿੱਖਦੀਆਂ ਸੀ, ਕਿਤੇ ਕਾਬਲ ਕੰਧਾਰ ਤੋਂ ਆਉਂਦੇ ਸੀ, ਕਿਤੇ ਕਿੱਥੋਂ ਕੋਈ ਸੰਗਤਾਂ ਆਉਂਦੀਆਂ ਸੀ, ਉਹਨਾਂ ਨਾਲ ਬਚਨ ਬਿਲਾਸ ਕਰਦੇ ਸੀ।
ਹਾਂ
ਤੇ ਅੱਜ ਉਸ ਕਿਲ੍ਹੇ ਨੂੰ ਕਿਹੜੇ ਹਾਲਤਾਂ 'ਚ ਛੱਡਿਆ ਹੋਊ, ਤੁਸੀਂ ਲਾ
ਹਾਂ
ਸਹੀ ਗੱਲ।
ਲਓ ਸਾਹਿਬ। ਜੇ ਹੁਣ ਆਪਾਂ ਹੀ ਲਾ ਲਾ ਆਪਾਂ ਆਪਦਾ ਘਰ, ਆਪਾਂ ਨੂੰ ਕੋਈ ਕਹੇ ਵੀ ਆਪਦਾ ਘਰ ਛੱਡ ਕੇ ਉੱਠ ਜਾਓ, ਇੱਥੋਂ ਹੀ ਉੱਠ ਜਾਓ ਭਲਾ,
ਹੂੰ।
ਹਾਂ
ਤੇ ਇੱਥੋਂ ਆਪਾਂ ਕਿਹੜੇ ਹਾਲਾਤ ਇੱਥੋਂ ਨਿਕਲਾਂਗੇ?
ਸਹੀ ਗੱਲ ਹੈ।
ਹਾਂ
ਸਹੀ ਗੱਲ ਹੈ ਜੀ।
ਉਹ ਆਪਣਾ ਢਿੱਡ ਪੁੱਛਿਆ ਹੀ ਜਾਣੂ ਵੀ ਆਪਾਂ ਕਿਵੇਂ ਜਾ ਰਹੇ ਹਾਂ ਇੱਥੋਂ।
ਬਿਲਕੁਲ ਬਿਲਕੁਲ।
ਤੇ ਹਾਂ, ਹੁਣ ਮਹਾਰਾਜ ਦਾ ਢਿੱਡ ਪੁੱਛਿਆ ਜਾਂਦਾ ਵੀ ਆਪਦੇ ਸੰਗਤਾਂ ਵੀ ਮੇਰੀਆਂ। ਹੁਣ ਮਹਾਰਾਜ ਨੂੰ ਤਾਂ ਪਤਾ ਸੀ ਵੀ ਇੱਕ ਦਿਨ ਇਹ ਤਾਂ ਜਾਣਾ ਹੀ ਪੈਣਾ, ਪਰ ਜਿਹੜੀ ਗਹਿਮਾ ਗਹਿਮੀ ਹੈ
ਹੂੰ।
ਹਾਂ
ਉਸ ਹੁਣ ਕਿੰਨੇ ਉੱਥੇ ਹੁਣ ਜਿਹੜੇ ਸੰਗਤਾਂ ਉੱਥੇ ਉਸ ਟਾਈਮ ਦੇ ਲੋਕ ਆਪਣੇ ਜ਼ਿਮੀਂਦਾਰ ਸੀ, ਉਹ ਵੀ ਮਹਾਰਾਜ ਦੇ ਨਾਲ ਆ ਗਏ।
ਹੂੰ।
ਉੱਥੇ ਕੋਈ ਨਹੀਂ ਰਿਹਾ ਉਦੋਂ ਮੁੜ ਕੇ।
ਹੂੰ।
ਆਨੰਦਪੁਰ ਧਰਤੀ ਇਹੋ ਜਿਹੀ ਸੀ ਉਹ, ਜਿਹੜੀ ਉਹ ਧਰਤੀ ਸੀ ਨਾ, ਉੱਥੇ ਇੱਕ ਰਹਿੰਦਾ ਹੁੰਦਾ ਸੀਗਾ ਦੈਂਤ, ਮਾਖੋਵਾਲ ਦੈਂਤ ਕਹਿੰਦੇ ਉਹਨੂੰ, ਮਾਖੋਵਾਲ ਦੈਂਤ ਦਾ ਨਾਂ ਸੀ।
ਹਾਂ
ਉਹ ਧਰਤੀ ਨੂੰ ਹਰੀ ਨਹੀਂ ਸੀ ਹੋਣ ਦਿੰਦਾ, ਨਾ ਤਾਂ ਜ਼ਮੀਨ ਹੋਣ ਦਿੰਦਾ ਸੀ, ਨਾ ਉੱਥੇ ਪਸ਼ੂ ਰਹਿੰਦੇ ਸੀ, ਨਾ ਉੱਥੇ ਬੰਦਾ ਵੀ ਕੋਈ ਰਹਿੰਦਾ ਸੀ।
ਹਾਂ
ਉਹ ਧਰਤੀ ਬਰਾਨ ਪਈ ਜਿੱਥੇ ਆਪਾਂ ਆਨੰਦਪੁਰ ਹੁਣ ਜਾਂਦੇ ਹਾਂ।
ਹੂੰ।
ਉਹ ਜਿਹੜੇ ਬਾਈ ਧਾਰ ਦੇ ਰਾਜਿਆਂ ਤੋਂ ਜਦੋਂ ਮੁੱਲ ਲਈ, ਉਹਨਾਂ ਨੇ ਆਖਿਆ ਵੀ ਇਹ ਦੈਂਤ ਤਾਂ ਇੱਥੇ ਰਹਿੰਦਾ, ਆਪੇ ਇਹਨਾਂ ਨੂੰ ਖਾ ਖੂ ਜੂਗਾ, ਇਹਨਾਂ ਦੇ ਸਿੰਘਾਂ ਨੂੰ ਨਿਬੇੜ ਦੂਗਾ, ਸਗਾ ਆਪਾਂ ਧਰਤੀ ਕੋਈ ਇਹਨਾਂ ਨੂੰ ਦੇ ਦਿਓ। ਉਹ ਨੌਵੇਂ ਪਾਤਸ਼ਾਹ ਨੂੰ ਮੁੱਲ ਦੇਤੀ ਸੀ ਆਪਾਂ ਨੂੰ ਉਹ ਧਰਤੀ, ਮੁੱਲ ਲਈ ਆ, ਰਜਿਸਟਰੀ ਆਪਣੇ ਨਾਂ ਆ ਆਨੰਦਪੁਰ ਦੀ, ਤੇ ਉੱਥੇ ਦੇ ਦੇ। ਹੁਣ ਜਿਹੜਾ ਦੈਂਤ ਸੀ ਉਹ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ ਬਹਿ ਗਿਆ ਆ ਕੇ, ਕਹਿੰਦਾ ਮਹਾਰਾਜ ਤੁਸੀਂ ਆ ਗਏ, ਹੁਣ ਇੱਥੇ ਤੁਸੀਂ ਤਾਂ ਬਾਣੀ ਪੜ੍ਹਨੀ ਹੈ, ਤੇ ਮੇਰਾ ਤਾਂ ਇੱਥੇ ਕੰਮ ਇਹ ਸੀ, ਮੈਂ ਤਾਂ ਬਰਾਨ ਕਰਨਾ, ਇਲਾਕਾ ਖਾ ਗਿਆ ਸਾਰਾ ਹੀ, ਮੈਂ ਤਾਂ ਇੱਥੇ ਕਿਸੇ ਨੂੰ ਨਹੀਂ ਰਹਿਣ ਦੇਣਾ। ਮਹਾਰਾਜ ਕਹਿੰਦੇ ਹੁਣ ਭਾਈ ਅਸੀਂ ਇਹ ਧਰਤੀ ਲੈ ਲਈ ਅਸੀਂ, ਹੁਣ ਤੂੰ ਇਉਂ ਕਰ, ਠੀਕ ਆ, ਤੂੰ ਵੀ ਇਹ ਧਰਤੀ 'ਤੇ ਰਹਿਣਾ, ਮੈਂ ਦੁਨੀਆ ਹੈਗੀਆਂ ਜੂਨਾਂ, ਤੇ ਹੁਣ ਤੂੰ ਇੱਥੋਂ ਚਲਿਆ ਜਾ। ਫਿਰ ਮਹਾਰਾਜ ਨੇ ਉੱਥੋਂ ਪਤਾ ਕਿੱਥੇ ਕੱਢਿਆ ਸੀ? ਉੱਥੋਂ ਕੱਢੇ ਬਠਿੰਡੇ ਵਾਲੇ ਕਿਲ੍ਹੇ 'ਚ।
ਹਾਂ
ਉਹ ਉੱਥੋਂ ਦੈਂਤ ਨਿਕਲਿਆ, ਬਠਿੰਡੇ ਵਾਲੇ ਕਿਲ੍ਹੇ 'ਚ ਜਾ ਕੇ ਡਿੱਗਿਆ ਹੈਂ।
ਠੀਕ ਹੈ।
ਫਿਰ ਬਠਿੰਡੇ ਵਾਲੇ ਕਿਲ੍ਹੇ 'ਚੋਂ ਕੱਢਿਆ ਦਸਵੇਂ ਪਾਤਸ਼ਾਹ ਨੇ ਫੇਰ ਜਾ ਕੇ, ਤੇ ਦਸਵੇਂ ਪਾਤਸ਼ਾਹ ਨੇ ਕੱਢੇ ਬਠਿੰਡੇ 'ਚੋਂ, ਉਹ ਜਾ ਕੇ ਵਸੇ ਸਰਹੰਦ।
ਠੀਕ ਹੈ।
ਸਰਹੰਦ ਬਿੱਲੀ ਪਾਪ ਬਹੁਤ ਹੁੰਦਾ ਸੀ ਪਹਿਲਾਂ, ਇੱਧਰ ਬਠਿੰਡੇ ਇੰਨੀ ਮੁਗਲ ਬਹੁਤ ਰਹਿੰਦੇ ਸੀ, ਗਊਆਂ ਗਊਆਂ ਵੱਢਦੇ ਸੀ, ਤੇ ਇੱਧਰ ਇਹ ਬਹੁਤ ਮਤਲਬ ਇਹਦੇ ਪਾਪ ਕਰਦੇ ਸੀ।
ਹੂੰ।
ਫਿਰ ਜਿਹੜੇ ਦੈਂਤ ਇਹਨਾਂ ਤਾਂ ਖੂਨ ਪੀਣਾ ਹੁੰਦਾ, ਚਲੋ ਇਹ ਜਿਹੇ ਥਾਂ ਇਹਨਾਂ ਨੇ ਰਹਿਣਾ ਹੁੰਦਾ।
ਹੂੰ।
ਜਿਹੜੀ ਉਹ ਐਡੀ ਪ੍ਰਫੁੱਲਤ ਕਰੀ ਹੋਈ ਧਰਤੀ ਛੱਡਣੀ ਬਹੁਤ ਔਖੀ ਹੈ ਹੈਂ।
ਸਹੀ ਗੱਲ ਹੈ ਜੀ।
ਤੇ ਜਿੰਨੀ ਸੰਗਤ ਸੀ ਕਿਤੇ ਘਿਓ ਦੇ ਦੀਵੇ ਲਾਉਂਦੇ ਉਹਦੇ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜਾਂ ਚੌਂ ਦਿਨਾਂ ਬਾਅਦ ਜਾ ਕੇ ਆਉਂਦੇ ਸੀ ਫਿਰ ਆਨੰਦਪੁਰ 'ਚ,
ਹਾਂ
ਹੂੰ।
ਤੇ ਕਿੱਥੇ ਉੱਥੇ ਫਿਰ ਕਿੱਡਾ ਸੋਗ ਹੋਊਗਾ।
ਹੂੰ।
ਪਹਿਲੀ ਗੱਲ ਤਾਂ ਰਿਹਾ ਹੀ ਨਹੀਂ ਕੋਈ ਯਾਰ, ਉਹਨਾਂ ਨੂੰ ਪਤਾ ਵੀ ਬਾਈ ਧਾਰ ਦੇ ਰਾਜੇ ਤਾਂ ਘੇਰਾ ਪਾਈ ਬੈਠੇ ਆ, ਵੀ ਜੋ ਗੁਰੂ ਸਾਹਿਬ ਤੋਂ ਪਾਸੇ ਅਸੀਂ ਰਹਿ ਗਏ ਤੇ ਸਾਡੇ
ਹੂੰ।
ਹਾਂ ਤੇ ਸਾਨੂੰ ਵੀ ਮਾਰ
ਨਾਲ ਕੀ ਹਾਲਤ ਕਰਨਗੇ। ਕੋਈ ਕਹਿੰਦੇ ਰਿਹਾ ਹੀ ਨਹੀਂ ਸੀ।
ਸਹੀ ਗੱਲ ਹੈ।
ਇਤਿਹਾਸ ਇਹ ਗੱਲ ਕਹਿੰਦਾ ਵੀ ਆਨੰਦਪੁਰ ਜਮਾਂ ਹੀ ਖਾਲੀ ਹੋ ਗਿਆ ਸੀ।
ਹੂੰ।
ਗੁਰੂ ਸਾਹਿਬ ਨੇ ਜਿੰਨਾ ਸੋਨਾ, ਜਿੰਨਾ ਪੈਸਾ ਜੋ ਵੀ ਸੀ, ਸਾਰਾ ਸਤਲੁਜ ਦਰਿਆ ਨੂੰ ਅਮਾਨਤ ਦੇਤੀ। ਕੋਈ ਕੀਮਤੀ ਚੀਜ਼ ਉੱਥੋਂ ਚੱਕੀ ਹੋਈ ਨਹੀਂ ਸੀ ਵੀ ਇਹ ਮਗਰ ਪੈਣਗੇ ਤੇ ਸਾਡਾ ਲੁੱਟਣਗੇ।
ਤੇ ਤਾਂ ਧਰਤੀ ਉਹ ਜਿਹੜੀ ਆਨੰਦਪੁਰ ਦੀ ਧਰਤੀ ਸੀ, ਕੰਨਿਆ ਦਾ ਰੂਪ ਧਰ ਕੇ ਤਾਂ ਮੂਹਰੇ ਖੜੀ ਸੀ ਵੀ ਸੱਚਾ ਪਾਤਸ਼ਾਹ ਐਡੀ ਗਹਿਮਾ ਗਹਿਮੀ ਕਰਕੇ ਤੇ ਅੱਜ ਤੂੰ ਕਿੱਥੋਂ ਇੱਥੋਂ ਕਾਹਤੋਂ ਉੱਠ ਚੱਲਿਆ ਤੇ ਮੈਂ ਕੀ ਕਰੂੰਗੀ।
ਹਾਂਜੀ।
ਫਿਰ ਮਹਾਰਾਜ ਨੇ ਕਿਹਾ ਵੀ ਚੰਗਾ ਆਨੰਦਪੁਰ ਕੇ ਤੂੰ ਵੱਸਦੀ ਰਹਿਣਾ, ਫਿਰ ਅਸੀਂ 5 ਦਿਨ ਤੇਰੇ ਕੋਲੇ ਆਨੰਦਪੁਰ ਦੇ ਹੋਲੇ ਮਹੱਲੇ 5 ਦਿਨ ਤੇਰੇ ਕੋਲੇ ਲਗਾਤਾਰ ਰਿਹਾ ਕਰਾਂਗੇ, ਫਿਰ ਤੂੰ ਸਾਡੇ ਦਰਸ਼ਨ ਕਰ ਲਿਆ ਕਰੀਂ।
ਹੂੰ।
ਮਹਾਰਾਜ ਨੇ ਕਿਹਾ ਵੀ 4 ਦਰਸ਼ਨ ਹੋਇਆ ਕਰਨਗੇ ਸੰਗਤ ਨੂੰ, ਇੱਕ ਤਾਂ ਗੁਰੂ ਗ੍ਰੰਥ ਸਾਹਿਬ ਚੋਂ, ਇੱਕ ਸੰਗਤ ਚੋਂ, ਇੱਕ ਸ਼ਬਦ ਚੋਂ, ਹੈਂ ਸ਼ਬਦ ਤੇ ਸ਼ਬਦ ਹੋ ਗਏ ਗੁਰੂ ਗ੍ਰੰਥ ਸਾਹਿਬ ਚੋਂ, ਸ਼ਬਦ ਚੋਂ, ਸੰਗਤ ਚੋਂ, ਤੇ ਇੱਕ ਹੋਰ 4 ਦਰਸ਼ਨ ਸੁਪਨੇ 'ਚ।
ਹਾਂ। ਲੱਭੋ। ਹਾਂ।
ਜੇ ਸੁਪਨੇ 'ਚ ਵੀ ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣ ਤਾਂ ਵੀ ਉਹ ਦਰਸ਼ਨ ਹੈ।
ਹਾਂ, ਦਰਸ਼ਨ।
ਗੁਰੂ ਗ੍ਰੰਥ ਸਾਹਿਬ 'ਚੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦਿਆਂ ਪੜ੍ਹਦੇ ਤੈਨੂੰ ਦਰਸ਼ਨ, ਉਹ ਵੀ ਦਰਸ਼ਨ ਹੈ।
ਹੂੰ।
ਜਿਹੜੀ ਸੰਗਤ ਫਿਰਦੀ ਆ ਇਹਦੇ ਵਿੱਚੋਂ ਵੀ ਦਸਵੇਂ ਪਾਤਸ਼ਾਹ ਦਾ ਭੈ ਮਾਰੂਗੀ ਜਦੋਂ ਤੇਰੀ ਅੰਦਰੋਂ ਰੁਚੀ ਸਹੀ ਹੋਈ, ਇਹ 'ਚੋਂ ਹੋਣਗੇ ਤੇ ਸੁਪਨੇ 'ਚ ਵੀ ਹੋਣਗੇ ਤੇਰੇ 4 ਦਰਸ਼ਨ।
ਸਹੀ ਗੱਲ ਹੈ।
ਮਹਾਰਾਜ ਕਹਿੰਦਾ ਹੋਣਗੇ ਤੇ ਇੱਥੇ ਸਾਡੇ ਕਰ ਲਿਆ ਕਰੋ। ਹੁਣ ਆਪਾਂ 5 ਦਿਨ ਜਾਂਦੇ ਹਾਂ, ਕੋਈ ਕਿਸੇ ਨੂੰ ਮੰਦਾ ਬੋਲਦਾ ਉੱਥੇ?
ਨਾ।
ਨਹੀਂ।
ਕੁਛ ਹੋਈ ਜਾਵੇ ਤੇ ਜਿੱਦੇ 5 ਦਿਨ ਪੂਰੇ ਹੋਏ ਤੇ ਤੁਰਨਾ ਹੁੰਦਾ ਆਪਾਂ ਤੇ ਕਿਵੇਂ
ਹਾਂ।
ਵਾਟ।
ਵੱਢੂ ਹੁੰਦੇ ਆ, ਲੱਦ ਲਾ ਭਾਂਡੇ ਭਾਂਡਾ ਮਰ ਗਿਆ ਕੋਈ ਬੌੜੀ ਹੋਏ ਚੱਕ ਲਓ ਪਾਸਾ ਦਵਾ ਚੱਲੀਏ ਪਿੰਡ ਨੂੰ, ਆਹ ਕਰੀਏ ਕੀ ਕੁਛ ਕਰਦੇ ਆਪਾਂ।
ਹਾਂ। ਹਾਂ, ਛੇਤੀ ਨਿਕਲ।
ਸਹੀ ਗੱਲ।
ਮਹਾਰਾਜ ਉੱਤੇ ਨਾ ਜਦੋਂ
ਉਦੋਂ ਤੇਜ਼ੀ ਹੋ ਜਾਂਦੀ ਹੈ।
ਨੇਜਾਬਾਜੀ ਜਦੋਂ ਹੋ ਗਈ, ਉਹ ਤੋਂ ਬਾਅਦ ਮਹਾਰਾਜ ਆਪਦੇ ਸਥਾਨ ਨੂੰ ਚਲੇ ਜਾਂਦੇ ਆ ਤੇ ਦੁਨੀਆ 'ਚ ਤਾਂ ਭੱਜੂ ਤੱਕੂ ਹੋ ਜਾਂਦੀ ਉਦੋਂ ਹੀ।
ਹਾਂ। ਹਾਂ।
ਫੇਰ ਭੱਜਣਾ ਪੇਟ।
ਹਾਂ, ਇਹ ਆ ਗੁਰੂ ਸਾਹਿਬ ਦਾ ਆਨੰਦਪੁਰ ਸਾਹਿਬ ਦਾ ਇਤਿਹਾਸ। ਤੇ ਇਸ ਤਰ੍ਹਾਂ ਸਤਿਗੁਰੂ ਜੀ ਨੇ ਸਮਾਂ ਗੁਜ਼ਾਰਿਆ ਸੀ ਉੱਥੇ।
ਹਾਂ।
ਜਿਹੜਾ ਏਦੂ ਗਾਂਹ ਵਾਲਾ ਸਮਾਂ ਮਹਾਰਾਜ ਤੇ ਏਦੂ ਵੀ ਭੈੜਾ ਹੁੰਦਾ, ਕਿਉਂਕਿ ਮਹਾਰਾਜ ਨੇ ਇੱਕ ਦਿਨ ਵੀ ਚੰਗਾ ਨਹੀਂ ਕੱਢਿਆ ਜਿਹੜਾ ਉਹਨਾਂ ਨੇ ਆਪਦੀ ਜ਼ਿੰਦਗੀ ਦੇ ਨਾਲ ਸੰਘਰਸ਼ ਨਾ ਕਰਿਆ ਹੋਵੇ।
ਹਾਂ।
ਕਿਤੇ ਜੰਗਾਂ ਯੁੱਧਾਂ ਦਾ, ਕਿਤੇ ਸਿੱਖਾਂ ਦਾ, ਕਿਤੇ ਲੁੱਟ ਖੋਹ ਹੋ ਗਈ, ਕਿਤੇ ਕੁਛ ਹੋ ਗਿਆ, ਤੇ ਮਹਾਰਾਜ ਆਪਦੇ ਸਿੰਘਾਂ ਤੇ ਤਾਂ ਫਿਰ ਜਰਦੇ ਨਹੀਂ ਸੀ ਵੀ ਉੱਤੇ ਕੋਈ ਤੱਤੀ ਵਾ ਲੱਗ ਜੇ।
ਹਾਂ।
ਜਿਹੜੀਆਂ ਆਹ ਆਪਾਂ ਹੁਣ ਕਿਰਪਾਨਾਂ ਪਹਿਨਾਈਆਂ ਨਾ, ਉਹ ਇਸੇ ਕਰਕੇ ਪਹਿਨਾਈਆਂ ਸੀ ਮਹਾਰਾਜ ਨੇ। ਜਿਹੜੀ ਉਦੋਂ ਟੋਲਿਆਂ 'ਚ ਸੰਗਤ ਆਉਂਦੀ ਸੀ ਦੂਰੋਂ ਨੇੜਿਓਂ, ਉਦੋਂ ਲੁੱਟ ਲੈਂਦੇ ਸੀ ਇਹ ਮੁਗਲ ਰਾਹ 'ਚ।
ਹਾਂ।
ਹਾਂ।
ਮਹਾਰਾਜ ਕਹਿੰਦੇ ਵੀ ਤੁਸੀਂ ਸ਼ਸਤਰਧਾਰੀ ਹੋਵੋ ਯਾਰ, ਕੋਲੇ ਡਾਂਗ ਰੱਖਿਆ ਕਰੋ, ਸੋਟੇ ਕਿਰਪਾਨਾਂ ਰੱਖਿਆ ਕਰੋ।
ਹਾਂ। ਹਾਂ।
ਜਦੋਂ ਮਹਾਰਾਜ ਨੇ ਕਿਰਪਾਨਾਂ ਪਵਾਈ ਪਹਿਲਾਂ, ਜੋ ਮਹਾਰਾਜ ਕਹਿੰਦੇ ਸਾਨੂੰ ਤਾਂ ਇਹਨਾਂ ਤੋਂ ਡਰ ਲੱਗਦਾ ਮੁਗਲਾਂ ਤੋਂ, ਅਸੀਂ ਸੋਟੀ ਕਿਵੇਂ ਰੱਖ ਲਈਏ, ਤਗੜੇ ਬੰਦੇ ਤੋਂ ਮਾੜਾ ਉਦੋਂ ਡਰਦਾ ਸੀ।
ਹਾਂ।
ਡਰਦਾ
ਡਰਦਾ।
ਤੇ ਫਿਰ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਸਪਲਟ ਭਰੀ, ਅੰਮ੍ਰਿਤ ਛਕਾਇਆ, ਸਪਲਟ ਭਰਤੀ, ਫਿਰ ਉਹ ਕਿਰਪਾਨਾਂ ਪਾਉਣ ਲੱਗੇ।
ਹਾਂ। ਹਾਂ।
ਫਿਰ ਜਿਹੜਾ ਕੋਈ ਮੂਹਰੇ ਆਉਂਦਾ ਸੀ ਉਹਦੇ ਨਾਲ ਕਿਰਪਾਨੋ ਕਿਰਪਾਨੀ।
ਹੋ ਜਾਂਦਾ।
ਐਡੀ ਜੱਗ ਖੋਲ੍ਹਤੀ ਮਹਾਰਾਜ ਨੇ, ਕਿਉਂਕਿ ਉੱਥੇ ਜੱਗ ਤਾਂ ਖੋਲ੍ਹੀ ਸੀ, ਇੱਕ ਪਾਸੇ ਕੇਸਰੀ ਵਸਤਰ ਪਵਾਉਂਦੇ ਸੀ, ਇੱਕ ਪਾਸੇ ਚਿੱਟੇ ਪਵਾਉਂਦੇ ਸੀ, ਤੇ ਉਹਨਾਂ ਨੂੰ ਫਿਰ ਟਕਰਾਉਂਦੇ ਸੀ ਆਪਸ ਵਿੱਚ ਵੀ ਤੁਸੀਂ ਲੁੱਟਣਾ ਇੱਕ ਸੰਗਤ ਨੂੰ, ਇੱਕ ਨੂੰ ਤੁਸੀਂ ਖੋਹਣਾ, ਇਹਦੇ ਨਾਲ ਦੇਖਾਂਗੇ ਸੰਗਤ ਕਿਵੇਂ ਤੁਹਾਡੇ ਨਾਲ ਮੁਕਾਬਲਾ ਕਰਦੀ ਆ।
ਹਾਂ। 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 ਹਾਂ।
ਉਹ ਕਹਿੰਦੇ ਵੀ ਜ਼ੋਰ ਦੀ ਨਹੀਂ ਮਾਰਨੀ ਕਿਸੇ ਨੇ, ਤੇ
ਹਾਂ।
ਹਾਂ।
ਗੱਤਕਾ ਖੇਡ ਕੇ ਤੁਸੀਂ ਲੁੱਟਣਾ ਇੱਕ ਦੂਜੇ ਨੂੰ, ਤੇ ਦੋਨਾਂ ਧਿਰਾਂ ਨੂੰ ਟਕਰਾਉਂਦੇ।
ਹਾਂ।
ਉਦੋਂ ਫਿਰ ਜਿਹੜੇ ਆਪਣੇ ਫਿਰ ਸਿੰਘ ਸੀ ਜਿਹੜੇ ਪਰ ਸੰਗਤ ਆਉਣ ਲੱਗੇ, ਉਹ ਨਿੱਡਰ ਹੋ ਗਈਆਂ
ਹਾਂ।
ਦੇਖੋ।
ਇੰਨੇ ਨਾਲ ਹੀ। ਫਿਰ ਜੇ ਕੋਈ ਲੁੱਟਣ ਆਉਂਦਾ ਸੀ ਤੇ ਉਹਨਾਂ ਨੂੰ ਚੁੰਬੜ ਜਾਂਦੇ ਸੀ, ਫਿਰ ਲੁੱਟਣੋਂ ਹਟ ਗਏ।
ਹਾਂ।
ਮਹਾਰਾਜ ਨੇ ਐਂ ਠਾਏ ਸੀ ਸਪੈਲਟਾਂ ਭਰ ਭਰ ਕੇ, ਨਹੀਂ ਆਪਣੀ ਤਾਂ ਕੌਮ ਇੰਨੀ ਡਰਦੀ ਸੀ ਹੱਦੋਂ ਵਾਲੀ।
ਹਾਂ। ਹਾਂ।
ਸਹੀ ਗੱਲ।
ਹਾਂ, ਬਹੁਤ ਜ਼ਿਆਦੇ। ਚੱਲ ਵੀ।